ਅ, ਭਾਈ ਸਾਹਿਬ, ਇਹ ਯੂਨਾਈਟਿਡ ਸਿੱਖਸ ਜਿਹੜੀ ਹੈ ਯੂ ਐਸ ਏ ਵਿੱਚ ਉੱਨੀ ਸੌ ਨੜਿੰਨਵੇਂ ਵਿੱਚ ਅਸੀਂ ਜਿਹੜਾ ਹੈਗਾ ਇਹਨੂੰ ਰਜਿਸਟਰ ਕਰਵਾਇਆ। ਇਸ ਵੇਲੇ ਜਿਹੜੇ ਸਾਡੇ ਯੂਨਾਈਟਿਡ ਸਿੱਖਸ ਦੇ ਚੈਪਟਰਸ ਸਿਰਫ ਯੂਨਾਈਟਿਡ ਸਟੇਟਸ ਵਿੱਚ ਹੀ ਨਹੀਂ, ਅ, ਗਿਆਰਾਂ ਮੁਲਕਾਂ 'ਚ ਰਜਿਸਟਰਡ ਹੈ। ਸਾਡਾ ਲੇਟੈਸਟ ਚੈਪਟਰ ਯੂਕਰੇਨ 'ਚ ਰਜਿਸਟਰ ਅਸੀਂ ਕਰਵਾਇਆ। ਔਰ ਸਾਡਾ ਪਰਪਸ ਇਹ ਹੁੰਦਾ ਕਿ ਅਸੀਂ ਜਿਹੜੇ ਉੱਥੇ ਦੇ ਸਿੱਖ ਨੇ, ਜਿਹੜੀਆਂ ਮਾਈਨੋਰਿਟੀਜ਼ ਨੇ, ਪਾਰਟਿਕੂਲਰਲੀ ਜਿਹੜੀ ਸਿੱਖ ਕਮਿਊਨਿਟੀ ਉੱਥੇ ਰਹਿ ਰਹੀ ਹੈ, ਉਹਨੂੰ ਐਮਪਾਵਰ ਕਰੀਏ। ਨਿਊਯਾਰਕ ਵਿੱਚ ਸਾਨੂੰ ਮੌਕਾ ਲੱਗਿਆ ਕੁਝ ਸਿੱਖਾਂ ਨੂੰ ਇਕੱਠੇ ਬੈਠ ਕੇ ਕਿ ਵੀ ਅਸੀਂ ਜਿਹੜੀ ਮਾਈਨੋਰਿਟੀਜ਼ ਨੇ, ਸਾਡੀ ਸਿੱਖ ਕਮਿਊਨਿਟੀ ਜਿਹੜੀ ਹੈਗੀ ਹੈ, ਇਮੀਗ੍ਰੈਂਟਸ, ਉਹਨਾਂ ਦੀ ਅ, ਅਸੀਂ ਹੈਲਪ ਕਰੀਏ ਕਿਸੇ ਤਰੀਕੇ ਨਾਲ, ਉਹਨਾਂ ਦਾ ਜਿਹੜੀਆਂ ਉਹਨਾਂ ਨੂੰ ਡੇ ਟੂ ਡੇ ਲਾਈਫ ਦੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨੂੰ ਸੋਲਵ ਕਿੱਦਾਂ ਕਰ ਸਕਦੇ ਹਾਂ।
ਤੋਂ ਪਹਿਲੇ ਹਾਂ, ਕਈ ਅ, ਕੰਮ ਅਸੀਂ ਕੀਤਾ ਹੈ, ਕਈ ਫੈਮਿਲੀ ਨੂੰ ਅਸੀਂ ਸਪੋਰਟ ਕਰ ਰਹੇ ਹਾਂ। ਲੈਟਸ ਸੇ ਆਈਡੀਪੀਜ਼ ਜਿਹੜੀ ਸੀ, ਉਹਨਾਂ ਦੇ ਉਸ ਵੇਲੇ ਅਸੀਂ ਸਪੋਰਟ ਕੀਤਾ। ਫਲੱਡ ਵਿੱਚ ਅ, ਅਸੀਂ ਬਹੁਤ ਜ਼ਿਆਦਾ ਕੰਮ ਕੀਤਾ ਸੀ, ਖਾਸ ਕਰ ਸਵਾਤ, ਸਿੰਧ, ਬਲੋਚਿਸਤਾਨ, ਕੇਪੀ ਦੇ ਵਿੱਚ। ਅ, ਇਸ ਤੋਂ ਬਾਅਦ ਜਿਹੜਾ ਸਿਵਲ ਰਾਈਟਸ ਹੈ, ਕਈ ਮਿਨੋਰਿਟੀ ਸਿਵਲ ਰਾਈਟਸ ਪ੍ਰੋਜੈਕਟ ਹੁੰਦੇ ਨੇ, ਉਸ ਦੇ ਨਾਲ ਅਸੀਂ ਗਵਰਨਮੈਂਟ ਦੇ ਨਾਲ ਹੀ ਅਸੀਂ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਅ, ਕਈ ਐਜੂਕੇਸ਼ਨ ਤੇ ਅਸੀਂ ਕੰਮ ਕਰ ਰਹੇ ਹਾਂ।
ਉਹਨਾਂ ਥੱਲੇ ਇਹਨਾਂ ਨੇ ਪਾਕਿਸਤਾਨ ਦੇ ਸਿੱਖਾਂ ਵਾਸਤੇ, ਮਾਈਨੋਰਿਟੀਜ਼ ਵਾਸਤੇ, ਜਿਹੜੀ ਉੱਥੇ ਦੇ ਲੋਕਲ ਲੋਕ ਨੇ ਉਹਨਾਂ ਵਾਸਤੇ ਜੋ ਪ੍ਰੋਜੈਕਟ ਚਲਾਏ, ਉਹਦੇ ਕਾਰਨ ਸਿੱਖਾਂ ਦਾ ਜਿਹੜਾ ਕਾਫੀ ਮਾਣ ਉੱਥੇ ਜਿਹੜਾ ਬਣ ਰਿਹਾ ਹੋ ਰਿਹਾ ਔਰ ਇਹ ਤੁਹਾਨੂੰ ਡੀਟੇਲਸ ਹੋਰ ਗੱਲਾਂ ਦੱਸਣਗੇ ਉਹਦੇ ਬਾਰੇ। ਸੋ ਮੈਂ ਬੜੇ ਮਾਣ ਨਾਲ ਇਹ ਅ, ਕਹਿ ਸਕਦਾ ਕਿ ਗੁਰੂ ਸਾਹਿਬ ਦੀ ਡੈਫੀਨਿਟਲੀ ਬਖਸ਼ਿਸ਼ ਹੈ, ਉਹਦੇ ਕਾਰਨ ਹੀ ਕੰਮ ਹੋਇਆ ਕਿ ਵੀ ਯੂਨਾਈਟਿਡ ਸਿੱਖਸ ਜਿਸ ਵੇਲੇ ਅਸੀਂ ਅ, ਤਾਲਿਬਾਨ ਨੇ ਐਂਟਰ ਕੀਤਾ ਸੀ ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ ਵਿੱਚ, ਤਾਂ ਉਸ ਵੇਲੇ ਜਿਹੜੇ ਸਿੱਖ ਉੱਥੋਂ ਅਪਰੂਟ ਹੋ ਕੇ ਪਿਸ਼ਾਵਰ ਗਏ, ਤਾਂ ਉਸ ਵੇਲੇ ਦੋ ਹਜ਼ਾਰ ਛੇ ਵਿੱਚ ਅਸੀਂ ਡਿਜ਼ਾਸਟਰ ਰਿਲੀਫ ਵਾਸਤੇ ਗਏ ਸੀ ਤੇ ਦੋ ਹਜ਼ਾਰ ਨੌਂ ਵਿੱਚ ਸਾਡਾ ਜਿਹੜਾ ਮੇਲ ਹੋਇਆ ਹਰਦਿਆਲ ਸਿੰਘ ਨਾਲ ਉੱਥੇ ਹੋਇਆ।
ਪਹਿਲੇ ਤਾਂ ਦੱਸੋ ਵੀ ਤੁਸੀਂ ਅ, ਅਮਰੀਕਾ ਪਹੁੰਚੇ ਹੋ, ਤੁਹਾਡਾ ਅਮਰੀਕਾ ਦੇ ਵਿੱਚ ਮਿਸ਼ਨ ਕੀ ਹੈ ਜਿਹੜਾ ਇੱਥੇ ਆ ਕੇ, ਕਿਉਂਕਿ ਤੁਹਾਡਾ ਕੰਮ ਤਾਂ ਜਿਹੜਾ ਦੱਸਿਆ ਭਾਈ ਸਾਹਿਬ ਨੇ ਪਾਕਿਸਤਾਨ ਦੀ ਧਰਤੀ ਤੇ ਹੈਗਾ, ਪਰ ਅਮਰੀਕਾ ਆਉਣ ਦਾ ਕੀ ਮਿਸ਼ਨ?
ਖਾਸ ਕਰ ਜੋ ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਖਵਾ ਦੇ ਵਿੱਚ ਜੋ ਮਿਨੋਰਿਟੀ, ਜੋ ਖਾਸ ਕਰ ਸਿੱਖ ਕਮਿਊਨਿਟੀ ਜੋ ਟਾਰਗੇਟ ਕਿਲਿੰਗ ਦੇ ਵਿੱਚ ਕਈ ਸਿੱਖ ਸ਼ਹੀਦ ਹੋ ਗਏ। ਹੁਣ ਮੋਰ ਦੈਨ ਤੀਹ ਪੀਪਲ ਸ਼ਹੀਦ ਹੋ ਗਏ ਨੇ। ਉੱਨੀ ਸੌ ਸੰਤਾਲੀ ਦੇ ਵਿੱਚ ਕਈ ਸਿੱਖ ਕਮਿਊਨਿਟੀ ਉੱਥੇ ਚਲੇ ਗਏ ਟ੍ਰਾਈਬਲ ਏਰੀਆ, ਜਿਹਨਾਂ ਨੂੰ ਫਾਟਾ ਕਹਿੰਦੇ, ਫੈਡਰਲ ਐਡਮਿਨਿਸਟ੍ਰੇਟਰ ਟ੍ਰਾਈਬਲ ਏਰੀਆ।
ਜੀ। ਜੀ।
ਨਾਈਨ ਇਲੈਵਨ ਤੋਂ ਬਾਅਦ ਉੱਥੇ ਹਾਲਾਤ ਖਰਾਬ ਹੋ ਗਏ। ਉਹ ਜੋ ਨਈ ਨਸਲ ਆ ਗਈ, ਉਹ ਤੇ ਹੋ ਗਏ ਪਸ਼ਤੂਨ।
ਅੱਛਾ, ਨਾਈਨ ਇਲੈਵਨ ਦਾ ਪ੍ਰਭਾਵ ਉੱਥੇ ਵੀ ਪਿਆ ਜੀ?
ਪਾਕਿਸਤਾਨ ਸਰਕਾਰ ਵੱਲੋਂ ਇਹ ਅ, ਉਹਨਾਂ ਦੇ ਨਾਲ ਤੁਸੀਂ ਗੱਲ ਕਰ ਲਓ ਕਿ ਸਾਡੀ ਉਹਨਾਂ ਦੀ ਪ੍ਰੋਟੈਕਸ਼ਨ ਦੀ ਸਖਤ ਲੋੜ ਹੈ, ਕਿਉਂਕਿ ਸਾਡੀ ਵਿਰਾਸਤ, ਜਿਹੜਾ ਤੁਹਾਡਾ ਚੈਨਲ ਦਾ ਵੀ ਵਿਰਾ- ਵਿਰਾਸਤ, Punjabi Virasat ਹੈ, ਸਾਡੀ ਵਿਰਾਸਤ ਨੱਬੇ ਸੱਤਰ ਤੋਂ ਅੱਸੀ ਨੱਬੇ ਪਰਸੈਂਟ ਜੋ ਵਿਰਾਸਤ ਹੈ ਪਾਕਿਸਤਾਨ ਦੇ ਵਿੱਚ ਹੈ। ਅਸੀਂ ਨਹੀਂ ਜਾ ਸਕਦੇ ਪਾਕਿਸਤਾਨ ਤੋਂ। ਪਾਕਿਸਤਾਨ ਤੋਂ ਜਿਹੜਾ ਹੈ ਉਹ ਸਾਡੀ ਫਾਊਂਡੇਸ਼ਨ ਹੈ, ਸਿੱਖ ਸਿੱਖੀਜ਼ਮ ਦੀ ਜੋ ਫਾਊਂਡੇਸ਼ਨ ਉਹ ਪਾਕਿਸਤਾਨ ਤੋਂ ਹੈ ਔਰ ਸਾਡੀ ਜਿਹੜੀ ਗੁਰਧਾਮਾਂ, ਗੁਰ ਅਸਥਾਨ ਜਿਹੜਾ ਹੈ, ਗੁਰ ਇਤਿਹਾਸਕ ਗੁਰਦੁਆਰੇ ਨੇ, ਉਹ ਪਾਕਿਸਤਾਨ ਦੇ ਵਿੱਚ ਹੈ।
ਆਮ ਕਰਕੇ ਸੰਗਤ ਦਾ ਇੱਕ ਸਵਾਲ ਹੁੰਦਾ ਵੀ ਜਿਹੜੇ ਸੰਗਤ ਜਦੋਂ ਪਾਕਿਸਤਾਨ ਦਾ ਨਾਮ ਆਉਂਦਾ ਤਾਂ ਉਹਨਾਂ ਦਾ ਸਿਰ ਝੁਕਦਾ ਹੈ ਨਨਕਾਣਾ ਸਾਹਿਬ ਦੀ ਧਰਤੀ ਤੇ। ਹੋਰ ਸਾਡੇ ਬਹੁਤ ਗੁਰਦੁਆਰਾ ਗੁਰੂ ਧਾਮ ਨੇ, ਅਸੀਂ ਅਰਦਾਸ ਦੇ ਵਿੱਚ ਵੀ ਮੰਗਦੇ ਹਾਂ ਵੀ ਸੇਫ ਹੈ, ਕੋਈ ਡਰ ਤਾਂ ਨਹੀਂ?
ਕਈ ਜਗ੍ਹਾ ਤੇ ਪੰਜਾਬੀ ਨਹੀਂ ਬੋਲੀ ਜਾਂਦੀ। ਨਨਕਾਣਾ ਸਾਹਿਬ ਤੇ ਬੋਲੀ ਜਾਂਦੀ ਕਿਉਂਕਿ ਉਹ ਤੇ ਕਲਚਰ ਇੱਕ ਪੰਜਾਬ ਦਾ ਹੈ, ਲੇਕਿਨ ਪੰਜਾ ਸਾਹਿਬ ਤੇ ਪਿਸ਼ਾਵਰ ਦੇ ਵਿੱਚ ਪਸ਼ਤੋ ਹੀ ਦੀ ਹੀ ਰਾਹੀ ਬੋਲੀ ਜਾਂਦੀ ਹੈ ਬੋਲੀ।
ਉਹਨਾਂ ਅੰਦਰ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਵੀ ਤੁਹਾਡੇ ਵੱਲੋਂ
ਹਰ ਕੋਈ ਚਾਹੁੰਦਾ ਹੈ ਕਿ ਪੰਜਾਬੀ ਬੋਲੇ, ਪੰਜਾਬੀ ਪੜ੍ਹੇ, ਪੰਜਾਬੀ ਲਿਖੇ, ਕਿਉਂਕਿ ਇਹ ਜ਼ਰੂਰੀ ਹੈ।
ਇਹ ਜ਼ਿੰਮੇਵਾਰੀ ਪਰਿਵਾਰਾਂ ਦੀ ਨਹੀਂ ਲੱਗਦੀ ਵੀ ਜਿਹੜੇ ਉੱਥੇ ਪਰਿਵਾਰ ਹੈਗੇ?
ਕਿਉਂਕਿ ਅਸੀਂ ਨਈ ਨਸਲ ਜਿਹੜਾ ਹੈ ਨਾ, ਉਹ ਤਾਂ ਪੁਰਾਣੀ ਉਹ ਪੜ੍ਹੇ ਲਿਖੇ ਨਹੀਂ ਸੀ, ਜਿਨ ਇਸ ਕਾਰਨ ਉਹ ਬੜਾ ਮੁਸ਼ਕਿਲ ਸੀ ਉਹਨਾਂ ਦੇ ਵਾਸਤੇ। तो जो नई नस्ल है ना, ये सीख रही कि ਪੰਜਾਬੀ ਅਸੀਂ ਦੇ ਨਾਲ ਪੰਜਾਬੀ ਪ੍ਰੈਕਟਿਸ ਕरें। ਪੰਜਾਬੀ ਸਮਝ ਸਕਦੇ हैं ਲੇਕਿਨ ਬੋਲੀ ਜਿਹੜਾ ਹੈ ਨਾ, ਉਹ ਨਹੀਂ ਬੋਲ ਸਕਦੇ।
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਵਿਚਕਾਰ ਨੇ ਪੰਥ ਦੀ ਇੱਕ ਮਹਾਨ ਸੰਸਥਾ ਜੋ ਕਿ ਪੂਰੇ ਸੰਸਾਰ ਭਰ ਦੇ ਵਿੱਚ ਕੰਮ ਕਰਦੀ ਹੈ, ਨਾਮ ਹੈ ਯੂਨਾਈਟਿਡ ਸਿੱਖ। ਤੇ ਆਪਾਂ ਯੂਨਾਈਟਿਡ ਸਿੱਖ ਦੇ ਜੋ ਮੁੱਖ ਸੇਵਾਦਾਰ ਨੇ ਉਹ ਸਾਡੇ ਵਿਚਕਾਰ ਅੱਜ ਕੈਲੀਫੋਰਨੀਆ ਦੌਰੇ ਤੇ ਆਏ ਹੋਏ ਨੇ। ਨਾਲ ਹੀ ਉਹਨਾਂ ਦੇ ਨਾਲ ਸਰਦਾਰ ਹਰਦਿਆਲ ਸਿੰਘ ਜੀ ਪਾਕਿਸਤਾਨ ਤੋਂ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਆਪਾਂ ਗੱਲਬਾਤ ਪੁੱਛਦੇ ਹਾਂ ਤੇ ਕਰਦੇ ਹਾਂ ਉਹਨਾਂ ਦੇ ਨਾਲ ਯੂਨਾਈਟਿਡ ਸਿੱਖ ਬਾਰੇ। ਹਾਂਜੀ ਭਾਈ ਹਰਦਿਆਲ ਸਿੰਘ ਜੀ, ਪੰਜਾਬੀ ਵਿਰਾਸਤ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬੀ ਵਿਰਾਸਤ ਦੇ ਜਿੰਨੇ ਸਰੋਤੇ ਨੇ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਸਾਨੂੰ ਸਾਰੇ ਪੰਜਾਬੀ ਮੀਡੀਆ ਜਿਹੜੇ ਆਪਣੇ ਇੱਦਾਂ ਦੇ ਗਰੁੱਪਸ ਨੇ, ਬਹੁਤ ਮਾਣ ਆ ਉਹਨਾਂ ਤੇ, ਕਿਉਂਕਿ ਤੁਸੀਂ ਸਾਡੀ ਗੱਲ ਜਿਹੜੀ ਆ ਬਾਹਰ ਲੈ ਕੇ ਆਉਂਦੇ ਹੋ, ਦੱਸਦੇ ਹੋ। ਸੋ ਬਹੁਤ ਬਹੁਤ ਧੰਨਵਾਦ ਸਾਰਾ ਤੁਹਾਡਾ ਜੀ।
ਜੀ। ਭਾਈ ਸਾਹਿਬ ਜੀ, ਯੂਨਾਈਟਿਡ ਸਿੱਖ ਜਦੋਂ ਅਸੀਂ ਕਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਨਾਮ ਸੁਣਦੇ ਆ ਵੀ ਤੁਸੀਂ ਗੱਲ ਕਰਦੇ ਹੋ ਮਨੁੱਖਤਾ ਦੇ ਭਲੇ ਦੀ, ਮਾਈਂਡ ਦੇ ਵਿੱਚ ਕਿਵੇਂ ਆਇਆ ਇਹ ਕਨਸੈਪਟ, ਕਦੋਂ ਸਟਾਰਟ ਹੋਇਆ ਤੇ ਇਹਦੇ ਪਿੱਛੇ ਕੀ ਰੀਜ਼ਨ ਸੀਗਾ?
ਹਾਂਜੀ ਭਾਈ ਸਾਹਿਬ, ਇਹ ਯੂਨਾਈਟਿਡ ਸਿੱਖਸ ਜਿਹੜੀ ਹੈ ਯੂ ਐਸ ਏ ਵਿੱਚ ਉੱਨੀ ਸੌ ਨੜਿੰਨਵੇਂ ਵਿੱਚ ਅਸੀਂ ਜਿਹੜਾ ਹੈਗਾ ਇਹਨੂੰ ਰਜਿਸਟਰ ਕਰਵਾਇਆ। ਸੇਵਾ ਦਾ ਜਿਹੜਾ ਕਨਸੈਪਟ ਸੀ ਇਹ ਤਾਂ ਗੁਰੂ ਨਾਲ ਚਲਾਇਆ ਹੋਇਆ ਹੈਗਾ ਜੀ, ਹੈ ਨਾ, ਉਹ ਸਾਰੀ ਗਾਈਡੈਂਸ ਸਾਨੂੰ ਸਾਰਿਆਂ ਨੂੰ ਹੈਗੀ ਹੈ। ਨਿਊਯਾਰਕ ਵਿੱਚ ਸਾਨੂੰ ਮੌਕਾ ਲੱਗਿਆ ਕੁਝ ਸਿੱਖਾਂ ਨੂੰ ਇਕੱਠੇ ਬੈਠ ਕੇ ਕਿ ਵੀ ਅਸੀਂ ਜਿਹੜੀ ਮਾਈਨੋਰਿਟੀਜ਼ ਨੇ, ਸਾਡੀ ਸਿੱਖ ਕਮਿਊਨਿਟੀ ਜਿਹੜੀ ਹੈਗੀ ਹੈ ਇਮੀਗ੍ਰੈਂਟਸ, ਉਹਨਾਂ ਦੀ ਅਸੀਂ ਹੈਲਪ ਕਰੀਏ ਕਿਸੇ ਤਰੀਕੇ ਨਾਲ, ਉਹਨਾਂ ਦਾ ਜਿਹੜੀਆਂ ਉਹਨਾਂ ਨੂੰ ਡੇ ਟੂ ਡੇ ਲਾਈਫ ਦੀਆਂ ਪ੍ਰੋਬਲਮਸ ਆ ਰਹੀਆਂ ਨੇ ਉਹਨਾਂ ਨੂੰ ਸੋਲਵ ਕਿੱਦਾਂ ਕਰ ਸਕਦੇ ਹਾਂ, ਜਿਹੜੀਆਂ ਕਿ ਕੁਝ ਹਿਊਮੈਨੀਟੇਰੀਅਨ ਇਸ਼ੂਜ਼ ਹੈਗੇ ਨੇ ਸੋਸ਼ਲ ਸਰਵਿਸਿਜ਼ ਦੇ ਥੱਲੇ ਆਉਂਦੇ ਨੇ। ਦੂਜਾ ਜਿਹੜਾ ਹੈਗਾ ਲੀਗਲ ਏਡ ਜਿਹੜੀ ਉਹਨਾਂ ਨੂੰ ਚਾਹੀਦੀ ਹੈਗੀ ਹੈ, ਗਾਈਡੈਂਸ ਚਾਹੀਦੀ ਹੈ, ਤੀਜੀ ਐਜੂਕੇਸ਼ਨ। ਅਸੀਂ ਇਹਨਾਂ ਤਿੰਨਾਂ ਤੇ ਕਨਸੈਪਟ ਨੂੰ ਰੱਖ ਕੇ ਅਸੀਂ ਯੂਨਾਈਟਿਡ ਸਿੱਖਸ ਨੂੰ ਚਾਰਟਰ ਇਹਦਾ ਬਣਾਇਆ, ਮਿਸ਼ਨ ਬਣਾਇਆ ਤੇ ਇਹਦੀ ਵਿਜ਼ਨ ਥੱਲੇ, ਇਸੇ ਮੀਰੀ ਪੀਰੀ ਦੇ ਵਿਜ਼ਨ ਥੱਲੇ ਅਸੀਂ ਜਿਹੜਾ ਹੈਗਾ ਯੂਨਾਈਟਿਡ ਸਿੱਖਸ ਨੂੰ ਰਜਿਸਟਰ ਕਰਾਇਆ ਯੂ ਐਸ ਏ ਵਿੱਚ। ਔਰ ਇਹ ਜਿਹੜਾ ਕੰਮ ਕਰਦੇ ਕਰਦੇ ਪੂਰੇ ਯੂਨਾਈਟਿਡ ਸਟੇਟਸ ਵਿੱਚ ਅਸੀਂ ਡਿਫਰੈਂਟ ਸਟੇਟਸ ਵਿੱਚ ਜਾ ਕੇ ਵੋਲੰਟੀਅਰਸ ਲੱਭੇ, ਜਿਹੜੇ ਕਿ ਸਾਡੇ ਨਾਲ ਅੱਜ ਖੜ੍ਹੇ ਨੇ। ਅੱਜ ਕਰਨਦੀਪ ਸਿੰਘ ਮੇਰੇ ਨਾਲ ਨੇ ਫਰੋਮ ਕੈਲੀਫੋਰਨੀਆ, ਭਾਈ ਜਸਵੀਰ ਸਿੰਘ ਜੀ ਕਾਫੀ ਦੇਰ ਤੋਂ ਸੇਵਾ ਕਰ ਰਹੇ ਨੇ, ਜਿਹੜਾ ਚੈਪਟਰ ਲੀਡ ਕਰ ਰਹੇ ਨੇ ਉਹ ਸਾਡੇ ਮਨਜੀਤ ਸਿੰਘ ਜੀ ਸਾਡੇ ਨਾਲ ਨੇ ਰੋਜ਼ਵਿਲ ਤੋਂ। ਔਰ ਇਸ ਵੇਲੇ ਜਿਹੜੇ ਸਾਡੇ ਯੂਨਾਈਟਿਡ ਸਿੱਖਸ ਦੇ ਚੈਪਟਰਸ ਸਿਰਫ ਯੂਨਾਈਟਿਡ ਸਟੇਟਸ ਵਿੱਚ ਹੀ ਨਹੀਂ, ਗਿਆਰਾਂ ਮੁਲਕਾਂ 'ਚ ਰਜਿਸਟਰਡ ਹੈ। ਸਾਡਾ ਲੇਟੈਸਟ ਚੈਪਟਰ ਯੂਕਰੇਨ 'ਚ ਰਜਿਸਟਰ ਅਸੀਂ ਕਰਵਾਇਆ। ਔਰ ਸਾਡਾ ਪਰਪਸ ਇਹ ਹੁੰਦਾ ਕਿ ਅਸੀਂ ਜਿਹੜੇ ਉੱਥੇ ਦੇ ਸਿੱਖ ਨੇ, ਜਿਹੜੀਆਂ ਮਾਈਨੋਰਿਟੀਜ਼ ਨੇ, ਪਾਰਟਿਕੂਲਰਲੀ ਜਿਹੜੀ ਸਿੱਖ ਕਮਿਊਨਿਟੀ ਉੱਥੇ ਰਹਿ ਰਹੀ ਹੈ, ਉਹਨੂੰ ਐਮਪਾਵਰ ਕਰੀਏ, ਤਾਂ ਕਿ ਸੇਮ ਜਿਹੜੇ ਮੀਰੀ ਪੀਰੀ ਦਾ ਜੋ ਫਲਸਫਾ ਹੈ ਉਹਦੇ ਉੱਤੇ ਅਸੀਂ ਜਿਸ ਤਰ੍ਹਾਂ ਯੂ ਐਸ ਵਿੱਚ ਜਿਹੜੇ ਪ੍ਰੋਜੈਕਟਸ ਬਣਾਏ ਨੇ, ਲੀਗਲ ਏਡ, ਹਿਊਮੈਨੀਟੇਰੀਅਨ ਏਡ ਜਾਂ ਐਜੂਕੇਸ਼ਨ, ਉਹ ਰੈਪਲੀਕੇਟ ਕਰੀਏ। ਸੋ ਮੈਂ ਬੜੇ ਮਾਣ ਨਾਲ ਇਹ ਕਹਿ ਸਕਦਾ ਕਿ ਗੁਰੂ ਸਾਹਿਬ ਦੀ ਡੈਫੀਨੇਟਲੀ ਬਖਸ਼ਿਸ਼ ਹੈ, ਉਹਦੇ ਕਾਰਨ ਹੀ ਕੰਮ ਹੋਇਆ ਕਿ ਵੀ ਯੂਨਾਈਟਿਡ ਸਿੱਖਸ ਜਿਸ ਵੇਲੇ ਅਸੀਂ ਤਾਲਿਬਾਨ ਨੇ ਐਂਟਰ ਕੀਤਾ ਸੀ ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ ਵਿੱਚ, ਤਾਂ ਉਸ ਵੇਲੇ ਜਿਹੜੇ ਸਿੱਖ ਉੱਥੋਂ ਅਪਰੂਟ ਹੋ ਕੇ ਪਿਸ਼ਾਵਰ ਗਏ, ਤਾਂ ਉਸ ਵੇਲੇ ਦੋ ਹਜ਼ਾਰ ਛੇ ਵਿੱਚ ਅਸੀਂ ਡਿਜ਼ਾਸਟਰ ਰਿਲੀਫ ਵਾਸਤੇ ਗਏ ਸੀ ਤੇ ਦੋ ਹਜ਼ਾਰ ਨੌਂ ਵਿੱਚ ਸਾਡਾ ਜਿਹੜਾ ਮੇਲ ਹੋਇਆ ਹਰਦਿਆਲ ਸਿੰਘ ਨਾਲ ਉੱਥੇ ਹੋਇਆ। ਇਹਨਾਂ ਦਾ ਨਾਮ ਵੀ ਹਰਦਿਆਲ ਸਿੰਘ ਹੈਗਾ। ਤੇ ਇਹਨਾਂ ਨੇ ਜਾ ਕੇ ਉੱਥੇ ਜਿਹੜਾ ਹੈਗਾ, ਇਹ ਸਾਡੇ ਸ਼ਾਮਿਲ ਨੇ, ਡਾਇਰੈਕਟਰ ਨੇ ਯੂਨਾਈਟਿਡ ਸਿੱਖਸ, ਯੂਨਾਈਟਿਡ ਸਿੱਖ ਪਾਕਿਸਤਾਨ ਨੂੰ ਰਨ ਕਰਦੇ ਨੇ ਆਪਣੀ ਟੀਮ ਨਾਲ।
ਅੱਛਾ ਜੀ।
ਬਟ ਉਹਨਾਂ ਨੇ ਅਗੇਨ ਮੀਰੀ ਪੀਰੀ ਦੇ ਜੋ ਕਨਸੈਪਟ ਹੈ ਗੁਰੂ ਸਾਹਿਬ ਦਾ ਚਲਾਇਆ ਹੋਇਆ, ਉਹਦੇ ਥੱਲੇ ਜਿਹੜੇ ਸਾਡੇ ਪ੍ਰੋਜੈਕਟਸ ਨੇ ਲੀਗਲ ਏਡ, ਹਿਊਮੈਨੀਟੇਰੀਅਨ ਏਡ ਔਰ ਐਜੂਕੇਸ਼ਨ, ਉਹਨਾਂ ਥੱਲੇ ਇਹਨਾਂ ਨੇ ਪਾਕਿਸਤਾਨ ਦੇ ਸਿੱਖਾਂ ਵਾਸਤੇ, ਮਾਈਨੋਰਿਟੀਜ਼ ਵਾਸਤੇ, ਜਿਹੜੀ ਉੱਥੇ ਦੇ ਲੋਕਲ ਲੋਕ ਨੇ ਉਹਨਾਂ ਵਾਸਤੇ ਜੋ ਪ੍ਰੋਜੈਕਟ ਚਲਾਏ, ਉਹਦੇ ਕਾਰਨ ਸਿੱਖਾਂ ਦਾ ਜਿਹੜਾ ਕਾਫੀ ਮਾਣ ਉੱਥੇ ਜਿਹੜਾ ਬਣ ਰਿਹਾ, ਹੋ ਰਿਹਾ, ਔਰ ਇਹ ਤੁਹਾਨੂੰ ਡੀਟੇਲਸ ਹੋਰ ਗੱਲਾਂ ਦੱਸਣਗੇ ਉਹਦੇ ਬਾਰੇ।
ਜੀ, ਅਸੀਂ ਸਰਦਾਰ ਹਰਦਿਆਲ ਸਿੰਘ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਹਰਦਿਆਲ ਸਿੰਘ ਜੀ, ਪਹਿਲੇ ਤਾਂ ਦੱਸੋ ਵੀ ਤੁਸੀਂ ਅ, ਅਮਰੀਕਾ ਪਹੁੰਚੇ ਹੋ, ਤੁਹਾਡਾ ਅਮਰੀਕਾ ਦੇ ਵਿੱਚ ਮਿਸ਼ਨ ਕੀ ਹੈ ਜਿਹੜਾ ਇੱਥੇ ਆ ਕੇ, ਕਿਉਂਕਿ ਤੁਹਾਡਾ ਕੰਮ ਤਾਂ ਜਿਹੜਾ ਦੱਸਿਆ ਭਾਈ ਸਾਹਿਬ ਨੇ ਪਾਕਿਸਤਾਨ ਦੀ ਧਰਤੀ ਤੇ ਹੈਗਾ, ਪਰ ਅਮਰੀਕਾ ਆਉਣ ਦਾ ਕੀ ਮਿਸ਼ਨ ਹੈ?
ਅੱਛਾ, ਸਭ ਤੋਂ ਪਹਿਲਾਂ ਧੰਨਵਾਦ ਅ, ਪੰਜਾਬੀ ਵਿਰਾਸਤ ਚੈਨਲ ਦਾ। ਅ, ਇੱਥੇ ਅਸੀਂ ਆਏ ਸੀ ਵਾਸ਼ਿੰਗਟਨ ਡੀਸੀ, ਜੋ ਸਟੇਟ ਡਿਪਾਰਟਮੈਂਟ ਹੈ, ਉਹਨਾਂ ਦੇ ਨਾਲ ਅਸੀਂ ਮੀਟਿੰਗ ਸੀ, ਉਹਨਾਂ ਦੇ ਵਾਸਤੇ ਅਸੀਂ ਆਏ ਸੀ। ਅ, ਜ਼ਿਆਦਾਤਰ ਸਿਵਲ ਰਾਈਟਸ, ਮਾਈਨੋਰਿਟੀ ਰਾਈਟਸ ਦੇ ਉੱਤੇ ਡਿਸਕਸ਼ਨ ਸੀ। ਬਾਕੀ ਸਿੱਖ ਸਮਿਟ ਸੀ, ਉਹਨਾਂ ਦੇ ਅਟੈਂਡ ਕਰਨੇ ਵਾਸਤੇ ਆਏ ਸੀ ਆਏ ਸੀ। ਬਾਕੀ ਸੰਗਤ ਦੇ ਨਾਲ, ਬਾਕੀ ਕਮਿਊਨਿਟੀ ਦੇ ਨਾਲ ਮੀਟਿੰਗ ਹੋ ਕੇ ਸਾਨੂੰ ਬਹੁਤ ਖੁਸ਼ੀ ਹੋਈ ਔਰ ਮਾਣ ਅ, ਮਹਿਸੂਸ ਕਰਦਾ।
ਮਿਸ਼ਨ ਸਫਲ ਮੰਨਦੇ ਹੋ ਜੀ?
ਮਿਸ਼ਨ ਤਾਂ ਇਹ ਸੀ ਕਿ ਜੋ ਸਿਵਲ ਰਾਈਟਸ, ਮਾਈਨੋਰਿਟੀ ਰਾਈਟਸ ਹੈ ਔਰ ਸਟੇਟ ਡਿਪਾਰਟਮੈਂਟ ਨਾਲ ਮੀਟਿੰਗ ਸੀ, ਉਹਨਾਂ ਦੇ ਵਾਸਤੇ ਅਸੀਂ ਆਏ ਸੀ ਕਿ ਤੇ ਜੇ ਜੋ ਪਾਕਿਸਤਾਨ ਦੇ ਹਾਲਾਤ,
ਤੁਸੀਂ ਆਪਣੀਆਂ ਜਿਹੜੀਆਂ ਸਾਰੀਆਂ ਮੰਗਾਂ ਉਹਨਾਂ ਅੱਗੇ ਜੋ ਤੁਹਾਡੀ ਸੋਚ ਕੇ ਆਏ ਸੀਗੇ।
ਹਾਂ, ਜੋ ਸਿਕਿਉਰਿਟੀ ਤੇ ਅਸਲ ਦੇ ਵਿੱਚ ਜੋ ਸਿਕਿਉਰਿਟੀ ਇਸ਼ੂਜ਼ ਹੈ ਜਾਂ ਐਨਰਜੀ ਕ੍ਰਾਈਸਿਸ ਹੈ ਜਾਂ ਬਾਕੀ ਇਕਨੋਮਿਕ ਸਿਚੁਏਸ਼ਨ ਹੈ, ਉਹ ਕਈ ਡਿਟੇਲ ਦੇ ਨਾਲ ਅਸੀਂ ਡਿਸਕਸ ਹੋਏ ਸੀ ਉੱਥੇ। ਖਾਸ ਕਰ ਜੋ ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਖਵਾ ਦੇ ਵਿੱਚ ਜੋ ਮਿਨੋਰਿਟੀ, ਜੋ ਖਾਸ ਕਰ ਸਿੱਖ ਕਮਿਊਨਿਟੀ, ਜੋ ਟਾਰਗੇਟ ਕਿਲਿੰਗ ਦੇ ਵਿੱਚ ਕਈ ਸਿੱਖ ਸ਼ਹੀਦ ਹੋ ਗਏ। ਹੁਣ ਮੋਰ ਦੈਨ ਤੀਹ ਪੀਪਲ ਸ਼ਹੀਦ ਹੋ ਗਏ ਨੇ। ਤੋ ਉਹਨਾਂ ਨੇ ਅਸੀਂ ਡਿਮਾਂਡ ਕੀਤੀ ਸੀ ਕਿ ਪਾਕਿਸਤਾਨ ਸਰਕਾਰ ਵੱਲੋਂ ਇਹ ਉਹਨਾਂ ਦੇ ਨਾਲ ਤੁਸੀਂ ਗੱਲ ਕਰ ਲਓ ਕਿ ਸਾਡੀ ਉਹਨਾਂ ਦੀ ਪ੍ਰੋਟੈਕਸ਼ਨ ਦੀ ਸਖਤ ਲੋੜ ਹੈ, ਕਿਉਂਕਿ ਸਾਡੀ ਵਿਰਾਸਤ ਜਿਹੜਾ ਤੁਹਾਡਾ ਚੈਨਲ ਦਾ ਵੀ ਵਿਰਾਸਤ, ਪੰਜਾਬੀ ਵਿਰਾਸਤ ਹੈ, ਸਾਡੀ ਵਿਰਾਸਤ ਨੱਬੇ ਸੱਤਰ ਟੂ ਅੱਸੀ ਨੱਬੇ ਪਰਸੈਂਟ ਜੋ ਵਿਰਾਸਤ ਹੈ ਪਾਕਿਸਤਾਨ ਦੇ ਵਿੱਚ ਹੈ। ਅਸੀਂ ਨਹੀਂ ਜਾ ਸਕਦੇ ਪਾਕਿਸਤਾਨ ਤੋਂ। ਪਾਕਿਸਤਾਨ ਤੋਂ ਜਿਹੜਾ ਹੈ ਉਹ ਸਾਡੀ ਫਾਊਂਡੇਸ਼ਨ ਹੈ, ਸਿੱਖ ਸਿੱਖੀਜ਼ਮ ਦੀ ਜੋ ਫਾਊਂਡੇਸ਼ਨ ਹੈ ਉਹ ਪਾਕਿਸਤਾਨ ਤੋਂ ਹੈ ਔਰ ਸਾਡੀ ਜਿਹੜੀ ਗੁਰਧਾਮਾਂ, ਗੁਰ ਅਸਥਾਨ ਜਿਹੜਾ ਹੈ, ਗੁਰ ਇਤਿਹਾਸਕ ਗੁਰਦੁਆਰੇ ਨੇ, ਉਹ ਪਾਕਿਸਤਾਨ ਦੇ ਵਿੱਚ ਹੈ ਔਰ ਹੈਰੀਟੇਜ ਜਿਹੜਾ ਹੈ, ਜੋ ਸਾਡਾ ਕਲਚਰ ਹੈ, ਉਹ ਤਾਂ ਪਾਕਿਸਤਾਨ ਦੀ ਹੀ ਸਾਡੀ ਬੁਨਿਆਦ ਹੈ, ਅਸੀਂ ਛੱਡ ਕੇ ਜਾ ਨਹੀਂ ਸਕਦੇ। ਤੋ ਇਸ ਵੇਲੇ ਮੇਨ ਮਿਸ਼ਨ ਤਾਂ ਇਹ ਸੀ ਕਿ ਯੂ ਐਸ ਦੇ ਸਿੱਖਾਂ ਦੇ ਨਾਲ ਅਸੀਂ ਮਿਲੇ, ਉਹਨਾਂ ਦੇ ਨਾਲ ਗੱਲਬਾਤ ਕरें, ਸਿਕਿਉਰਿਟੀ ਹਾਲਾਤ ਜਿਹੜਾ ਹੈ ਉਹਨਾਂ ਦੇ, ਬਾਕੀ ਜਿਹੜੇ ਹਿਊਮੈਨੀਟੇਰੀਅਨ ਕੰਮ ਹੋ ਰਹੇ ਉਹਨਾਂ ਦੇ ਵਾਸਤੇ ਅਸੀਂ ਲੋਕਾਂ ਨੂੰ ਕਿ ਇਹ ਕੰਮ ਕਰ ਰਹੇ।
ਉਹਨਾਂ ਨੂੰ ਦੱਸਿਆ ਵੀ ਅਸੀਂ ਇਹ ਇਹ ਕੰਮ ਕਰਦੇ ਹਾਂ।
ਸਭ ਤੋਂ ਪਹਿਲੇ ਕਈ ਕੰਮ ਅਸੀਂ ਕੀਤਾ ਹੈ, ਕਈ ਫੈਮਿਲੀ ਨੂੰ ਅਸੀਂ ਸਪੋਰਟ ਕਰ ਰਹੇ ਹਾਂ। Let's say I D Ps ਜਿਹੜੀ ਸੀ ਉਹਨਾਂ ਦੇ ਉਸ ਵੇਲੇ ਅਸੀਂ ਸਪੋਰਟ ਕੀਤਾ। ਫਲੱਡ ਵਿੱਚ ਅਸੀਂ ਬਹੁਤ ਜ਼ਿਆਦਾ ਕੰਮ ਕੀਤਾ ਸੀ, ਖਾਸ ਕਰ ਸਵਾਤ, ਸਿੰਧ, ਬਲੋਚਿਸਤਾਨ, ਕੇ ਪੀ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਸਿਵਲ ਰਾਈਟਸ ਹੈ, ਕਈ ਮਿਨੋਰਿਟੀ ਸਿਵਲ ਰਾਈਟਸ ਪ੍ਰੋਜੈਕਟ ਹੁੰਦੇ ਨੇ, ਉਸ ਦੇ ਨਾਲ ਅਸੀਂ ਗੌਰਮੈਂਟ ਦੇ ਨਾਲ ਹੀ ਅਸੀਂ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਕਈ ਐਜੂਕੇਸ਼ਨ 'ਤੇ ਅਸੀਂ ਕੰਮ ਕਰ ਰਹੇ ਹਾਂ। ਖਾਸ ਕਰ ਇੱਕ ਲਾਸਟ ਈਅਰ ਅਸੀਂ ਸ਼ੁਰੂ ਕੀਤਾ ਇੱਕ ਪ੍ਰੋਜੈਕਟ ਹੈ ਆਨਲਾਈਨ ਪੰਜਾਬੀ ਕਲਾਸਿਸ। ਤੈਨੂੰ ਪਤਾ ਹੈ ਕਿ ਉੱਥੇ ਜਿਹੜੀ ਕਲਚਰ ਹੈ ਉਹ ਪਸ਼ਤੂਨ ਜਾਂ ਉਰਦੂ ਬੋਲਦੇ।
ਵੀ ਲੋਕੀ ਤਾਂ ਜ਼ਿਆਦਾ, ਅਸੀਂ ਤਾਂ ਸੁਣਦੇ ਆ ਵੀ ਪਾਕਿਸਤਾਨ ਦੇ ਵਿੱਚ ਪੰਜਾਬੀ ਬਹੁਤ ਜ਼ਿਆਦਾ ਬੋਲੀ ਜਾਂਦੀ ਹੈ, ਵੀ ਪੰਜਾਬ ਤੋਂ ਵੱਧ ਜਿਹੜਾ ਇਸ ਵੇਲੇ ਭਾਰਤ ਦੇ ਵਿੱਚ ਪੰਜਾਬ ਹੈ, ਹੈ ਨਾ, ਉਸ ਤੋਂ ਵੱਧ ਪੰਜਾਬੀ ਪਾਕਿਸਤਾਨ 'ਚ ਬੋਲੀ ਜਾਂਦੀ ਹੈ। ਇਹ ਸੱਚ ਹੈ?
ਅਸਲ ਦੇ ਵਿੱਚ ਇੱਕ ਰੀਜ਼ਨ ਹੈ, ਪਾਕਿਸਤਾਨ ਵਿੱਚ ਅਗਰ ਤੁਸੀਂ ਵੇਖ ਲਓ, ਚਾਹੇ ਨਨਕਾਣਾ ਸਾਹਿਬ ਦੇ ਹੋ, ਚਾਹੇ ਲਾਹੌਰ ਦੇ ਵਿੱਚ ਹੋ, ਚਾਹੇ ਪੰਜਾ ਸਾਹਿਬ ਦੇ ਵਿੱਚ ਹੋ, ਪਸ਼ਤੂਨ ਕਮਿਊਨਿਟੀ ਹੈ। ਉਹ ਉੱਨੀ ਸੌ ਸੰਤਾਲੀ ਤੋਂ ਪਹਿਲੇ ਇੱਥੇ ਜੋ ਫਸਾਦਾਤ ਸ਼ੁਰੂ ਹੋ ਗਏ ਉੱਨੀ ਸੌ ਸੰਤਾਲੀ ਦੇ ਵਿੱਚ, ਕਈ ਸਿੱਖ ਕਮਿਊਨਿਟੀ ਉੱਥੇ ਚਲੇ ਗਏ ਟ੍ਰਾਈਬਲ ਏਰੀਆ, ਜਿਹਨਾਂ ਨੂੰ ਫਾਟਾ ਕਹਿੰਦੇ, ਫੈਡਰਲ ਐਡਮਿਨਿਸਟ੍ਰੇਟਰ ਟ੍ਰਾਈਬਲ ਏਰੀਆ।
ਜੀ ਜੀ।
ਨਾਈਨ ਇਲੈਵਨ ਤੋਂ ਬਾਅਦ ਉੱਥੇ ਹਾਲਾਤ ਖਰਾਬ ਹੋ ਗਏ, ਉਹ ਜੋ ਨਈ ਨਸਲ ਆ ਗਈ ਉਹ ਤੇ ਹੋ ਗਏ ਪਸ਼ਤੂਨ।
ਅੱਛਾ, ਨੌਂ ਗਿਆਰਾਂ ਦਾ ਪ੍ਰਭਾਵ ਉੱਥੇ ਵੀ ਪਿਆ ਜੀ?
ਜ਼ਾਹਿਰ ਹੈ, ਜਬ ਅਫਗਾਨਿਸਤਾਨ ਔਰ ਬਾਕੀ ਜਿਹੜੇ ਏਰੀਆ ਉਹ ਅਟੈਚ ਨੇ ਟ੍ਰਾਈਬਲ ਏਰੀਆ ਦੇ, ਜਿਹੜਾ ਤੋਰਖਮ ਬਾਰਡਰ ਨੇ, ਕਈ ਬਾਰਡਰ ਨੇ ਉੱਥੇ ਅਟੈਚ ਨੇ, ਤਾਂ ਜ਼ਾਹਿਰ ਹਾਲਾਤ ਉੱਥੇ ਖਰਾਬ ਦੀ ਸਿਚੁਏਸ਼ਨ ਸੀ। ਤਾਂ ਉਸ ਤੋਂ ਬਾਅਦ ਜਿਹੜੀ ਪਸ਼ਤੂਨ ਕਮਿਊਨਿਟੀ ਸੀ ਉਹ ਪਸ਼ਤੋ ਜਾਂ ਉਰਦੂ ਹੀ ਬੋਲਦੇ।
ਜੀ।
ਫਿਰ ਪਿਸ਼ਾਵਰ ਆ ਗਏ, ਪਿਸ਼ਾਵਰ ਦੇ ਵਿੱਚ ਹਾਲਾਤ ਖਰਾਬ ਹੋ ਗਏ, ਟਾਰਗੇਟ ਕਿਲਿੰਗ ਸ਼ੁਰੂ ਕੀਤਾ, ਟਾਰਗੇਟ ਕਿਲਿੰਗ ਸ਼ੁਰੂ ਹੋਈ ਉੱਥੇ। ਉਹਨਾਂ ਦੇ ਬਾਅਦ ਲੋਕ ਮਾਈਗ੍ਰੇਟ ਹੋ ਗਏ ਨੇ। ਹੁਣ ਪਿਛਲੇ ਲਾਸਟ ਟੂ ਮੰਥਸ ਵਿੱਚ ਤਿੰਨ ਸੌ ਫੈਮਿਲੀ ਚਲੇ ਗਏ ਪਿਸ਼ਾਵਰ ਤੋਂ ਸਿਕਿਉਰਿਟੀ ਹਾਲਾਤ ਦੇ ਕਾਰਨ। ਅੱਛਾ, ਜਿਹੜੀ ਪਸ਼ਤੋ ਬੋਲੀ ਹੈ ਉਹ ਉਹ ਤੇ ਬਹੁਤ ਜ਼ਿਆਦਾ ਹੈ। ਆਪਸ ਦੇ ਵਿੱਚ ਅਸੀਂ ਬੋਲੀ ਜੋ ਬੋਲਦੇ ਹੈ, ਉਹ ਅਫਰੀਦੀ ਟ੍ਰਾਈਬ ਹੈ, ਅਫਰੀਦੀ ਲੈਂਗੁਏਜ ਹੈ। ਪਸ਼ਤੋ ਵੀ ਪਸ਼ਤੋ ਹਾਂ, ਨਹੀਂ ਨਹੀਂ, ਪਿਓਰ ਪੰਜਾਬੀ ਨਹੀਂ ਹੈ, ਲੇਕਿਨ ਇਹ ਜਿਹੜਾ ਉਹਦੀ ਬੋਲੀ ਬੋਲੀ ਜਾਂਦੀ ਹੈ, ਉਹ ਪਸ਼ਤੋ ਦੇ ਵਿੱਚ, ਘਰਾਂ ਦੇ ਵਿੱਚ ਪਸ਼ਤੋ ਬੋਲੀ ਜਾਂਦੀ ਹੈ।
ਜਿਹੜੀ ਤੁਸੀਂ ਬੋਲਦੇ ਪਏ ਹੋ, ਇਹ ਪਿਓਰ ਪੰਜਾਬੀ ਤਾਂ ਨਹੀਂ ਹੈਗੀ?
ਤੋ ਇੱਕ ਲੋੜ ਸੀ ਕਿ ਪੰਜਾਬੀ ਦੀ, ਕਿ ਉੱਥੇ ਉਰਦੂ ਜਾਂ ਪਸ਼ਤੋ ਤਾਂ ਬੋਲੀ ਰਹੇ, ਪੰਜਾਬੀ ਦੀ ਕਈ ਜਗ੍ਹਾ 'ਤੇ ਪੰਜਾਬੀ ਨਹੀਂ ਬੋਲੀ ਜਾਂਦੀ। ਨਨਕਾਣਾ ਸਾਹਿਬ 'ਤੇ ਬੋਲੀ ਜਾਂਦੀ ਕਿਉਂਕਿ ਉਹ ਤੇ ਕਲਚਰ ਇੱਕ ਪੰਜਾਬ ਦਾ ਹੈ, ਲੇਕਿਨ ਪੰਜਾ ਸਾਹਿਬ ਤੇ ਪਿਸ਼ਾਵਰ ਦੇ ਵਿੱਚ ਪਸ਼ਤੋ ਹੀ ਦੀ ਹੀ ਰਾਹੀ ਬੋਲੀ ਜਾਂਦੀ ਹੈ ਬੋਲੀ।
ਤੇ ਉਹਨਾਂ ਅੰਦਰ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਵੀ ਤੁਹਾਡੇ ਵੱਲੋਂ
ਉਹਨਾਂ ਨੂੰ ਹਰ ਕੋਈ ਚਾਹੁੰਦਾ ਹੈ ਕਿ ਪੰਜਾਬੀ ਬੋਲੇ, ਪੰਜਾਬੀ ਪੜ੍ਹੇ, ਪੰਜਾਬੀ ਲਿਖੇ, ਕਿਉਂਕਿ ਇਹ ਜ਼ਰੂਰੀ ਹੈ।
ਇਹ ਜ਼ਿੰਮੇਵਾਰੀ ਪਰਿਵਾਰਾਂ ਦੀ ਨਹੀਂ ਲੱਗਦੀ ਵੀ ਜਿਹੜੇ ਉੱਥੇ ਪਰਿਵਾਰ ਹੈਗੇ ਆ?
ਕਿਉਂਕਿ ਅਸੀਂ ਨਈ ਨਸਲ ਜਿਹੜਾ ਹੈ ਨਾ, ਉਹ ਤਾਂ ਪੁਰਾਣੀ ਉਹ ਪੜ੍ਹੇ ਲਿਖੇ ਨਹੀਂ ਸੀ, ਜਿਨ ਇਸ ਕਾਰਨ ਉਹ ਬੜਾ ਮੁਸ਼ਕਿਲ ਸੀ ਉਹਨਾਂ ਦੇ ਵਾਸਤੇ। ਤੋ ਜੋ ਨਈ ਨਸਲ ਹੈ ਨਾ, ਇਹ ਸੀਖ ਰਹੀ ਕਿ ਪੰਜਾਬੀ ਅਸੀਂ ਦੇ ਨਾਲ ਪੰਜਾਬੀ ਪ੍ਰੈਕਟਿਸ ਕरें। ਪੰਜਾਬੀ ਸਮਝ ਸਕਦੇ हैं ਲੇਕਿਨ ਬੋਲ ਬੋਲੀ ਜਿਹੜਾ ਹੈ ਨਾ, ਉਹ ਨਹੀਂ ਬੋਲ ਸਕਦੇ। ਤੋ ਮੇਨ ਕਾਰਨ ਇਹ ਕਿ ਅਸੀਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਪਿਸ਼ਾਵਰ ਤੋਂ, ਜਿਨ੍ਹਾਂ ਦੇ ਵਿੱਚ ਗੁਰੂ ਅੰਗਦ ਦੇਵ ਜੀ ਖਾਲਸਾ ਧਾਰਮਿਕ ਸਕੂਲ ਵਿੱਚ ਇੱਕ ਸਕੂਲ ਹੈ, ਧਾਰਮਿਕ ਸਕੂਲ ਹੈ, ਉਹਨਾਂ ਦੇ ਵਿੱਚ ਇੱਕ ਟੈਸਟ ਟਰਾਇਲ ਬੇਸ 'ਤੇ ਕਲਾਸ ਸ਼ੁਰੂ ਕੀਤੀ, ਲੇਕਿਨ ਉਹ ਬਹੁਤ ਵਧੀਆ ਚਲਾ। ਤੋ ਉਸ ਤੋਂ ਬਾਅਦ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਪੰਜਾ ਸਾਹਿਬ ਦੇ ਵਿੱਚ ਹਜ਼ਾਰ, ਮੋਰ ਦੈਨ ਹਜ਼ਾਰ ਬੱਚੇ ਉਸ ਉਹਨਾਂ ਨੂੰ ਵੀ ਅਸੀਂ ਟ੍ਰੇਨ ਕੀਤਾ ਜਾਏ।
ਇਹ ਸਾਰਾ ਕੁਝ ਯੂਨਾਈਟਿਡ ਸਿੱਖ ਦੇ ਅੰਡਰ ਚੱਲ।
ਬਿਲਕੁਲ, ਉਹਨਾਂ ਨੇ ਜੋ ਜੋ ਟੀਚਰ ਹਾਇਰ ਕੀਤੀ, ਉਹਨੂੰ ਜ਼ਾਹਿਰ ਉਹਨਾਂ ਨੂੰ ਪੇਮੈਂਟ ਸੈਲਰੀ ਦਿੰਦੇ, ਉਹਨਾਂ ਦੇ ਜੋ ਸੈਟਅਪ ਕੋਸਟ ਹੁੰਦੇ, ਬਾਕੀ ਜਿਹੜੀਆਂ ਜ਼ਾਹਿਰ ਨੇ ਉਹ ਉਹ ਅਸੀਂ ਕਰਵਾ ਰਹੇ, ਯੂਨਾਈਟਿਡ ਸਿੱਖ ਹੀ ਸੇਵਾ ਕਰਵਾ ਰਹੇ।
ਅੱਛਾ, ਜਿਵੇਂ ਆਮ ਕਰਕੇ ਸੰਗਤ ਦਾ ਇੱਕ ਸਵਾਲ ਹੁੰਦਾ ਵੀ ਜਿਹੜੇ ਸੰਗਤ ਜਦੋਂ ਪਾਕਿਸਤਾਨ ਦਾ ਨਾਮ ਆਉਂਦਾ ਤਾਂ ਉਹਨਾਂ ਦਾ ਸਿਰ ਝੁਕਦਾ ਹੈ ਨਨਕਾਣਾ ਸਾਹਿਬ ਦੀ ਧਰਤੀ ਤੇ।
ਤੋ
ਹੋਰ ਸਾਡੇ ਬਹੁਤ ਗੁਰਦੁਆਰਾ ਗੁਰੂ ਧਾਮ ਨੇ, ਅਸੀਂ ਅਰਦਾਸ ਦੇ ਵਿੱਚ ਵੀ ਮੰਗਦੇ ਹਾਂ ਵੀ ਸੇਫ ਹੈ, ਕੋਈ ਡਰ ਤਾਂ ਨਹੀਂ
ਹਾਂ, ਪਾਕਿਸਤਾਨ ਦੇ ਵਿੱਚ ਪੰਜਾਬ ਜਿਹੜੇ ਇਲਾਕੇ ਜੋ ਜ਼ਿਆਦਾਤਰ ਗੁਰਦੁਆਰੇ ਉਹ ਪੰਜਾਬ ਦੇ ਵਿੱਚ ਆਉਂਦੇ, ਉਹ ਬਿਲਕੁਲ ਟੋਟਲੀ ਹੰਡਰਡ ਪਰਸੈਂਟ ਸੇਫ ਹੈ, ਕੋਈ ਇਸ਼ੂ ਨਹੀਂ ਹੈ, ਹਰ ਕੋਈ ਆ ਸਕਦਾ ਹੈ।
ਜੀ?
ਹਾਂ, ਬਾਜ਼ ਇਲਾਕੇ ਨੇ ਜਿਹੜੇ ਖੈਬਰ ਪਖਤੂਨਖਵਾ ਜਾਂ ਬਲੋਚਿਸਤਾਨ ਹੈ, ਉਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, ਉਹ ਪ੍ਰੋਸੈਸ ਥਰੂ ਚੱਲਣਾ ਪੈਂਦਾ ਹੈ, ਲਾਈਕ ਟਰੈਵਲ ਐਨ ਓ ਸੀ ਲੈਣੀ ਪੜਦੀ ਹੈ। ਉਹਨਾਂ ਦੇ ਵੀ ਪ੍ਰੋਸੀਜਰ ਹੈ, ਹੋਮ ਐਂਡ ਟਰੈਵਲ ਡਿਪਾਰਟਮੈਂਟ ਦਿੰਦੀ ਹੈ, ਇਨਕਾਰ ਨਹੀਂ ਕਰ ਸਕਦੀ। ਉਹ ਇੱਕ ਜਦੋਂ ਤੁਸੀਂ ਵੀਜ਼ਾ ਲੱਗ ਜਾਂਦਾ ਹੈ ਨਾ, ਉਹਨਾਂ ਦੇ ਬਾਅਦ ਅਪਲਾਈ ਕਰ ਲਓ, ਤੁਹਾਨੂੰ ਸਿਕਿਉਰਿਟੀ ਗੌਰਮੈਂਟ ਦੇ ਦੇਗੀ। ਪੰਜਾਬ ਦੇ ਵਿੱਚ ਵੀ ਅਗਰ ਤੁਸੀਂ ਕਈ ਜਗ੍ਹਾ 'ਤੇ ਹੈ ਕਿ ਤੁਸੀਂ ਅਗਰ ਨਹੀਂ ਜਾ ਸਕਦੇ ਤਾਂ ਗੌਰਮੈਂਟ ਸਿਕਿਉਰਿਟੀ ਦਿੰਦੀ ਹੈ, ਉਹ ਕੋਈ ਇਸ਼ੂ ਨਹੀਂ ਹੈ, ਹਰ ਕੋਈ ਆ ਸਕਦਾ ਹੈ, ਜਾ ਸਕਦਾ ਹੈ। ਲੇਕਿਨ ਕਈ
ਯੂਨਾਈਟਿਡ ਸਿੱਖ ਵੀ ਉਸ ਉਪਰਾਲੇ ਦਾ ਹਿੱਸਾ ਬਣਦੀ ਹੈ ਵੀ ਜਿਹੜੇ ਸੰਗਤਾਂ ਪਾਕ ਅਮਰੀਕਾ ਤੋਂ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਜਾਂਦੀਆਂ ਨੇ, ਉਹਨਾਂ ਦੀ ਟੇਕ ਕੇਅਰ ਜਾਂ ਉਹਨਾਂ ਨੂੰ ਕੋਈ ਸੁਝਾਅ, ਉਹਨਾਂ ਦੇ ਲਈ ਕੋਈ ਸੇਵਾ ਜਾਂ ਉਹਨਾਂ ਦੀਆਂ ਕੁਝ ਲੋੜਾਂ ਹੋਣ, ਉਹਨਾਂ ਲਈ ਵੀ ਤੁਸੀਂ ਕੋਈ ਕਾਰਜ ਕਰ?
ਅਸਲ ਦੇ ਵਿੱਚ ਪਾਕਿਸਤਾਨ ਦੇ ਵਿੱਚ ਕਈ ਜੋ ਹੈ ਉਹ ਕੰਪਨੀਜ਼ ਬਣੇ ਗਏ ਕਿ ਉਹ ਸਭ ਸਪਾਂਸਰ ਕਰ ਰਹੇ। ਅਸੀਂ ਯੂਨਾਈਟਿਡ ਸਿੱਖ ਵੀ ਕਰ ਸਕਦੇ ਹਾਂ, ਕੋਈ ਇਸ਼ੂ ਨਹੀਂ ਹੈ। ਬਾਕੀ ਜਿਹੜੇ ਗੁਰਦੁਆਰੇ ਦੀ ਉਹ ਹੈ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਕਰ ਰਹੀ ਹੈ, ਕਿਉਂਕਿ ਉਹ ਇੱਕ ਲਾ ਹੈ, ਉਹਨੇ ਅੰਡਰ ਹੀ ਅਸੀਂ ਚੱਲ ਸਕਦੇ ਹਾਂ। ਲੇਕਿਨ ਪ੍ਰਾਈਵੇਟਲੀ ਕਿਉਂਕਿ ਜੋ ਲਾ ਹੈ ਉਹ ਆਨਲਾਈਨ ਤੁਸੀਂ ਵੀ ਅਪਲਾਈ ਕਰ ਸਕਦੇ ਹੋ। ਉਹਨਾਂ ਦੀ ਵੈਬਸਾਈਟ ਹੈ, ਹਰ ਕੋਈ ਅਪਲਾਈ ਕਰ ਸਕਦਾ ਟੂਰਿਸਟ ਵੀਜ਼ਾ ਜਾਂ ਗੁਰਧਾਮਾਂ ਦੀ ਦਰਸ਼ਨ ਵਾਸਤੇ। ਉਹਨਾਂ ਦੀ ਕੋਈ ਪਾਬੰਦੀ ਨਹੀਂ ਹੈ, ਹਰ ਕੋਈ ਆ ਸਕਦਾ ਹੈ।
ਸੌਖਾ ਹੀ ਪ੍ਰੋਸੈਸ ਹੈ।
ਹਾਂ, ਉਹ ਕਿਹਨੂੰ ਨੂੰ ਪਤਾ ਨਹੀਂ ਹੈ ਨਾ, ਇਨਫੋਰਮੇਸ਼ਨ ਕਿਹਨੂੰ ਨਹੀਂ ਹੈ, ਤਾਂ ਉਹ ਈਜ਼ੀ ਪ੍ਰੋਸੈਸ ਹੈ। ਉਹ ਆਨਲਾਈਨ ਤੁਸੀਂ ਵੇਖ ਸਕਦੇ ਹੋ, ਗੂਗਲ ਤੇ ਪਾ ਦਿਓ ਵੀਜ਼ਾ ਪਾਕਿਸਤਾਨ ਵਿੱਚ, ਤੁਸੀਂ ਅਪਲਾਈ ਕਰ ਸਕਦੇ ਹੋ। ਕੋਈ ਪੇਪਰ ਵਰਕ ਖਾਸ ਨਹੀਂ ਹੈ, ਈਜ਼ੀਲੀ ਵੀਜ਼ਾ ਮਿਲ ਜਾਂਦਾ ਹੈ। ਕਈ ਲੋਕ ਗਏ ਨੇ ਉਸੀ ਪ੍ਰੋਸੈਸ ਤੇ, ਤੋ ਇਹ
ਜਿਹੜੀ ਇੰਟਰਵਿਊ ਤੁਹਾਡੀ ਇਹ ਖਾਸ ਕਰਕੇ ਜਦੋਂ ਪਾਕਿਸਤਾਨ ਦਾ ਜ਼ਿਕਰ ਆਉਂਦਾ, ਸੰਗਤਾਂ ਬਹੁਤ ਧਿਆਨ ਨਾਲ ਸੁਣਦੀਆਂ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਦਾ ਕਿ ਵੱਧ ਚੜ੍ਹ ਕੇ ਆਏ ਪਾਕਿਸਤਾਨ ਦੇ ਵਿੱਚ। ਕਈ ਉੱਥੇ ਜੋ ਹਿਸਟੋਰੀਕਲ ਪਲੇਸਿਸ ਹੈ, ਉਹ ਉਹਨਾਂ ਦੀ ਪ੍ਰੀਜ਼ਰਵ ਦੀ ਲੋੜ ਹੈ। ਉਹ ਕਈ ਗੁਰਦੁਆਰੇ ਚੱਲ ਰਹੇ, ਵਧੀਆ ਚੱਲ ਰਹੇ, ਜੋ ਇਕੁਇਟਸ ਪ੍ਰਾਪਰਟੀ ਬੋਰਡ ਹੀ ਚਲਾ ਰਹੀ ਹੈ, ਉਹ ਸੰਗਤਾਂ ਦੇ ਸਹਿਯੋਗ ਨਾਲ ਹੀ ਚਲਾ ਰਹੇ। ਸੰਗਤਾਂ ਦੇ ਸਹਿਯੋਗ ਨਾਲ ਅਸੀਂ ਕੁਝ ਨਹੀਂ ਕਰ ਸਕਦੇ, ਠੀਕ ਹੈ। ਲੇਕਿਨ ਕਈ ਗੁਰਦੁਆਰੇ ਇਤਿਹਾਸਕ ਗੁਰਦੁਆਰੇ ਨੇ, ਕਈ ਹਿਸਟੋਰੀਕਲ ਪਲੇਸਿਸ ਨੇ ਜੋ ਉਹਨਾਂ ਦੀ ਪ੍ਰੀਜ਼ਰਵੇਸ਼ਨ ਦੀ ਲੋੜ ਹੈ। ਅਬ ਇਸ ਕੰਸਟਰਕਸ਼ਨ ਔਰ ਪ੍ਰੀਜ਼ਰਵੇਸ਼ਨ ਦੀ ਥੋੜਾ ਡਿਫਰੈਂਸ ਹੈ।
ਜੀ।
ਪ੍ਰੀਜ਼ਰਵੇਸ਼ਨ ਜਿਹੜਾ ਹੈ, ਅਸੀਂ ਉਸੀ ਹਾਲਤ ਦੇ ਵਿੱਚ ਅਸੀਂ ਅਗਰ ਰਿਸਟੋਰ ਕरें, ਜੋ ਜੋ ਪੁਰਾਣੀ ਹਾਲਤ ਦੇ ਵਿੱਚ ਹੈ, ਯਾਨੀ ਉਸ ਰਿਸਟੋਰ ਦੀ ਤਾਂ ਕਿ ਖੰਡਰ ਨਾ ਬਣ ਜਾਏ।
ਉੱਥੇ ਤਾਂ ਨਹੀਂ ਬਾਬੇ ਪਹੁੰਚੇ ਹੈਗੇ ਜੀ ਵੀ ਤੋੜ ਦਿਓ, ਭੰਨ ਦਿਓ ਤੇ ਨਵੀਆਂ ਬਿਲਡਿੰਗਾਂ ਸੰਗ ਮਰਮਰ ਲਾ ਦਿਓ?
तो नहीं, ये तो ये तरीकाकार तो टोटली गलत है। ਇਹ ਤਾਂ ਫਿਰ ਸਾਡੀ ਹਿਸਟਰੀ ਮਿਟ ਰਹੀ ਹੈ। ਇਹਨਾਂ ਦੀ ਕੀ ਕੰਸਟਰਕਸ਼ਨ ਦੀ ਕੀ ਲੋੜ ਹੈ ਕਿ ਅਸੀਂ ਉਹਨਾਂ ਦੀ ਬਿਲਡਿੰਗ ਪਾਏ? ਇਹਨਾਂ ਦੀ ਕੋਈ ਜ਼ਰੂਰਤ ਲੋੜ ਨਹੀਂ ਹੈ ਉਹਨਾਂ ਨੂੰ ਜੋ ਅਸਲ ਦੇ ਵਿੱਚ ਅਸਲ ਦੇ ਵਿੱਚ ਤੁਸੀਂ ਹੋਰ ਕੰਟਰੀਜ਼ ਵਿੱਚ ਵੇਖੋ, ਲਾਏ ਮੈਂ ਯੂਏਈ ਗਈ ਸੀ, ਮਲੇਸ਼ੀਆ ਗਈ ਸੀ, ਉਹਨਾਂ ਨੇ ਗਿਆ ਸੀ, ਉਹਨਾਂ ਉਹਨਾਂ ਨੇ ਕੀ ਕੀਤਾ, ਜੋ ਉਹਨਾਂ ਦੀ ਹਿਸਟਰੀ ਹੈ ਨਾ, ਤੁਰਕੀ ਤੁਰਕੀ ਦੇ ਵੇਖੋ, ਉਹਨਾਂ ਨੇ ਆਪਣੀ ਹਿਸਟਰੀ ਜਿਹਨੇ ਪ੍ਰੀਜ਼ਰਵ ਕੀਤਾ ਹੈ ਆਪਣੀ ਹਾਲਤ ਦੇ ਵਿੱਚ।
ਸਰਕਾਰ ਵੀ ਸਹਿਯੋਗ ਕਰਦੀ ਹੈ ਇਹਨਾਂ ਕੰਮਾਂ ਲਈ। ਹਾਂਜੀ।
ਟੂਰਿਸਟ ਦਾ ਇੱਕ ਉਹ ਹੈ, ਮੌਕਾ ਹੈ। ਕਈ ਪਾਕਿਸਤਾਨ ਨੂੰ ਟੂਰਿਸਟ ਦਾ ਇੱਕ ਇਸ ਇਸ ਦੇ ਕਾਰਨ ਕਈ ਲੋਕ ਆ ਸਕਦੇ ਔਰ ਪੋਟੈਂਸ਼ੀਅਲ ਹੈ ਟੂਰਿਜ਼ਮ ਦਾ। ਜੋ ਪਾਕਿਸਤਾਨ ਦੀ ਜੋ ਇਕਨੋਮਿਕ ਸਿਚੁਏਸ਼ਨ ਅਗਰ ਅਸੀਂ ਚੇਂਜ ਕਰ ਸਕਦਾ ਹਾਂ, ਤਾਂ ਉਹ ਟੂਰਿਜ਼ਮ ਦੀ ਰਾਹੀਂ ਅਸੀਂ ਚੇਂਜ ਕਰ ਸਕਦਾ ਔਰ ਇਹ ਉਹ ਸਿੱਖਾਂ ਦੀ ਰਾਹੀਂ ਹੋ ਸਕਦਾ ਹੈ। ਅਗਰ ਉਸੀ ਗੁਰਦੁਆਰਾ ਗੁਰਦੁਆਰੇ ਜੋ ਇਤਿਹਾਸਿਕ ਗੁਰਦੁਆਰੇ ਹੈ ਜਾਂ ਹਿਸਟੋਰੀਕਲ ਪਲੇਸਿਸ ਹੈ, ਅਸੀਂ ਕੰਸਟਰਕਟ ਨਾ ਕरें અને ਅਸੀਂ ਉਹਨਾਂ ਨੂੰ ਪ੍ਰੀਜ਼ਰਵ ਕरें, ਰਿਸਟੋਰ ਕरें ਆਪਣੀ ਹਾਸਲਦਾਰ ਔਰ ਚਾਰ ਦੀਵਾਰੀ ਪਾ ਕੇ। ਅਗਰ ਕਈ ਕਬਜ਼ਾ ਮਾਫੀਆ ਉਹਨਾਂ ਨੇ ਛੁਡਾ ਲਏ ਗਵਰਨਮੈਂਟ ਦੇ ਰਾਹੀਂ ਔਰ ਟੂਰਿਸਟ ਸਾਈਟ ਬਣ ਸਕਦੇ ਔਰ ਕਈ ਪੋਟੈਂਸ਼ੀਅਲ ਹੈ ਔਰ ਇਕਨੋਮਿਕ ਕ੍ਰਾਈਸਿਸ ਜਿਹੜੇ ਚੱਲ ਰਹੇ ਹੈ ਅੱਜਕੱਲ੍ਹ, ਉਹ ਚੇਂਜ ਹੋ ਸਕਦੇ ਹੈ।
ਐਟ the minimum ਦੀ ਗੱਲ ਕਰ ਰਹੇ ਨੇ, ਮਿਨੀਮਮ ਮਤਲਬ ਐਟਲੀਸਟ ਪ੍ਰੀਜ਼ਰਵ ਤਾਂ ਕਰੀਏ।
ਹਾਂ, ਬਿਲਕੁਲ।
ਤੇ ਜੇ ਜੇ ਅਸੀਂ ਪ੍ਰੀਜ਼ਰਵ ਕਰਕੇ ਅਗਲਾ ਸਟੈਪ ਵੀ ਸਾਨੂੰ ਲੈਣਾ ਚਾਹੀਦਾ ਸਾਡੇ।
ਯੂਨਾਈਟਿਡ ਜਿਹੜੀ ਸਿੱਖ ਤੁਹਾਡੀ ਆਰਗੇਨਾਈਜੇਸ਼ਨ ਹੈ, ਉਹ ਜਿਵੇਂ ਤੁਸੀਂ ਹੋਰ ਇਹਨਾਂ ਨੇ ਕਾਰਜ ਗਿਣਾਏ ਬਹੁਤੇ, ਇਸ ਪਾਸੇ ਵੱਲ ਵੀ ਤੁਸੀਂ ਹੁਣ ਵਿਸ਼ੇਸ਼ ਧਿਆਨ ਦਿਓ?
ਹਾਂਜੀ, ਬਿਲਕੁਲ ਜੀ। ਅਸੀਂ ਪਾਇਲਟ ਸ਼ੁਰੂ ਕੀਤਾ ਹੈਗਾ ਪ੍ਰੋਸੈਸ ਵਿੱਚ। ਉੱਥੇ ਅਸੀਂ ਵਕਫ ਬੋਰਡ ਨਾਲ ਗੱਲਬਾਤ ਕਰਕੇ, ਹਰਦਿਆਲ ਸਿੰਘ ਵੀ ਕਰ ਰਹੇ ਨੇ, ਹੈਰੀਟੇਜ ਡਿਪਾਰਟਮੈਂਟ ਨਾਲ, ਕਿ ਵੀ ਅਸੀਂ ਕੁਝ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨੂੰ ਹਿਸਟੋਰੀਕਲੀ ਪ੍ਰੀਜ਼ਰਵ ਕੀਤਾ ਜਾਏ।
ਹੈਰੀਟੇਜ ਡਿਪਾਰਟਮੈਂਟ ਨਾਲ।
ਉਹਦੇ ਵਾਸਤੇ ਅਸੀਂ ਉੱਥੇ ਐਕਸਪਰਟਸ ਜਿਹੜੇ ਨੇ, ਉਹਨਾਂ ਨਾਲ ਅਸੀਂ ਸਾਡੀ ਗੱਲਬਾਤ ਚੱਲ ਰਹੀ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਉਹਦਾ ਪਾਇਲਟ ਦਾ ਰਿਜ਼ਲਟ ਅਸੀਂ ਦੱਸਾਂਗੇ। ਹਰਦਿਆਲ ਸਿੰਘ ਸਾਨੂੰ ਉੱਥੇ ਦੱਸਣਗੇ ਰਿਜ਼ਲਟ ਕੀ ਨਿਕਲੇਗਾ ਉਹਦਾ।
ਅੱਛਾ, ਇਹ ਜਿਵੇਂ ਅਲੱਗ-ਅਲੱਗ ਮੁਲਕਾਂ ਦੀਆਂ ਆਪਣੀਆਂ ਆਪਣੀਆਂ ਪ੍ਰੋਬਲਮਸ ਨੇ, ਯੂਨਾਈਟਿਡ ਸਟੇਟਸ ਦੀਆਂ ਸਿੱਖਾਂ ਦੀਆਂ ਜਿਹੜੀਆਂ ਉਹ ਪ੍ਰੋਬਲਮਸ ਜਿਹੜੀਆਂ ਅੱਜ ਕੱਲ੍ਹ ਨੇ, ਉਹ ਕਿਹੜੀਆਂ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਬਹੁਤ ਜ਼ਿਆਦਾ ਵਰਕਆਊਟ ਕਰ ਰਹੇ ਹੋ, ਤਾਂ ਜਾਂ ਤੁਸੀਂ ਫਿਰ ਇਸ ਮੀਡੀਆ ਦੇ ਰਾਹੀਂ ਸੰਗਤਾਂ ਤੋਂ ਹੈਲਪ ਚਾਹੁੰਦੇ ਵੀ ਸਾਡਾ ਇਹ ਕੰਮ ਬਹੁਤ ਜ਼ਰੂਰੀ ਹੈ?
ਹਾਂਜੀ। ਭਾਈ ਸਾਹਿਬ, ਦੇਖੋ, ਤੁਸੀਂ ਬਹੁਤ ਵਧੀਆ ਕੁਐਸਚਨ ਰੇਜ਼ ਕੀਤਾ ਹੈਗਾ ਔਰ ਮੈਨੂੰ ਇਹ ਲੱਗਦਾ ਵੀ ਇਹ ਕੁਐਸਚਨ ਜਿਹੜਾ ਹੈਗਾ ਹਿਸਟੋਰੀਕਲੀ ਕਈ ਵਾਰ ਕਈ ਲੋਕਾਂ ਨੇ ਜ਼ਰੂਰ ਪੁੱਛਿਆ ਹੈਗਾ। ਸਾਡੇ ਐਕਸਪੀਰੀਅੰਸ ਵਿੱਚ, ਕਿਉਂਕਿ ਯੂਨਾਈਟਿਡ ਯੂਨਾਈਟਿਡ ਸਿੱਖਸ ਨੂੰ ਹੁਣ ਉੱਨੀ ਸੌ ਨੜਿੰਨਵੇਂ 'ਚ ਅਸੀਂ ਕੰਮ ਸ਼ੁਰੂ ਕੀਤਾ, ਸਾਨੂੰ ਇਹ ਲੱਗਦਾ ਹਿਸਟਰੀ ਪੜ੍ਹ ਕੇ ਦੇਖ ਕੇ ਕਿ ਹਰ ਦਸ ਪੰਦਰਾਂ ਸਾਲ ਬਾਅਦ ਸਿੱਖਾਂ ਦੀਆਂ ਪ੍ਰੋਬਲਮਸ ਰਿਪੀਟ ਹੁੰਦੀਆਂ ਨੇ।
ਜੀ।
ਜਿਹੜੀ ਜਿੱਥੇ ਸਰਕਾਰਾਂ ਬਦਲਦੀਆਂ ਨੇ, ਸੇਮ ਪ੍ਰੋਬਲਮ ਜਿਹੜੀਆਂ ਸਾਨੂੰ ਫਿਰ ਤੇ ਆ ਜਾਂਦੀਆਂ ਨੇ। ਔਰ ਅਰਲੀ ਜਿਹੜੀ ਸਾਡੀ ਦੂਜੀਆਂ ਕੰਟਰੀਜ਼ ਪ੍ਰੋਬਲਮਸ ਨੇ, ਉਹ ਵੀ ਆਈਡੈਂਟੀਟੀ ਰਿਲੇਟਡ ਨੇ। ਯੂ ਐਸ ਏ ਵਿੱਚ ਵੀ ਆਈਡੈਂਟੀਟੀ ਰਿਲੇਟਡ ਪ੍ਰੋਬਲਮਸ ਹੈਗੀਆਂ ਨੇ ਲੋਕਾਂ ਨੂੰ, hate crime, civil rights violation ਜਿਹੜੀਆਂ ਹੈਗੀਆਂ ਨੇ। ਔਰ ਸਭ ਤੋਂ ਵੱਡੀ ਪ੍ਰੋਬਲਮ ਜੋ ਯੂ ਐਸ ਵਿੱਚ ਕੰਪੈਰੀਟਿਵਲੀ ਹੈਗੀ ਹੋਏਗੀ ਬੁਲਿੰਗ ਦੀ। ਇਹ ਇੱਕ ਬਹੁਤ ਵੱਡਾ ਇਸ਼ੂ ਹੈਗਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਾਡੇ ਕੋਲ ਕਿੰਨੇ ਕੇਸ ਨੇ ਬੁਲਿੰਗ ਦੇ ਬੱਚਿਆਂ ਬਾਰੇ। ਔਰ ਬੱਚਿਆਂ ਦੀ ਜਿਸ ਵੇਲੇ ਬੁਲਿੰਗ ਹੁੰਦੀ ਹੈ ਸਕੂਲਾਂ ਵਿੱਚ, ਬੱਚੇ ਆਪਣੇ ਦੱਸਦੇ ਨਹੀਂ, ਗੱਲ ਬਾਹਰ ਆ ਕੇ ਕਲੀਅਰ ਨਹੀਂ ਕਰਦੇ, ਉਹਦੇ ਨਾਲ ਉਹਨਾਂ ਦੀ ਪਰਸਨੈਲਿਟੀ ਤੇ ਇੰਪੈਕਟ ਪੈਂਦਾ। ਕਿੱਥੇ ਸਾਡੇ ਬੱਚੇ ਹਰੀ ਸਿੰਘ ਨਲਵਾ ਜਾਂ ਮਤਲਬ ਉਸ ਕਿਸਮ ਦੇ you know line ਤੇ ਤੁਰਦੇ ਹੋਏ you know ਉਹਨਾਂ ਨੇ ਉਹ ਪਰਸਨੈਲਿਟੀਆਂ ਬਣਨੀਆਂ ਨੇ, ਹੈ ਨਾ? ਜਿੱਥੇ ਮਤਲਬ ਜਿਹੜੇ ਤੁਸੀਂ ਅਮਰੀਕਨ ਬੱਚੇ ਵੀ ਦੇਖੋ ਜਿਹੜੇ ਨੇ, ਉਹਨਾਂ ਨੂੰ ਆਪਣੇ ਹੱਕਾਂ ਦਾ ਪਹਿਲੇ ਪਤਾ ਹੁੰਦਾ। ਬਟ ਜੇ ਬੱਚਾ ਬੁਲੀ ਹੋਏਗਾ, ਉਹ ਆਪਣੇ ਹੱਕ ਦੀ ਗੱਲ ਨਹੀਂ ਕਰੇਗਾ, ਡਰੇਗਾ। ਉਹ ਕਿਹੋ ਜਿਹੀ ਪਰਸਨੈਲਿਟੀ ਬਣੇਗਾ? ਔਰ ਉਹ ਇਸ ਗੱਲ 'ਤੇ ਸਾਨੂੰ ਇਹ ਸਾਡੀ ਡਿਊਟੀ ਹੈ ਕਿ ਤੁਸੀਂ ਜਿੱਥੇ ਵੀ ਜਿਸ ਸਟੇਟ 'ਚ ਰਹਿ ਰਹੇ ਹੋ, ਯੂਨਾਈਟਿਡ ਸਿੱਖ ਸਾਡੀ ਲੀਗਲ ਟੀਮ ਹੈ, ਅਸੀਂ ਤੁਹਾਨੂੰ ਗਾਈਡ ਕਰਾਂਗੇ, ਅਸੀਂ ਵਰਕਸ਼ਾਪਸ ਕਰਾਂਗੇ। ਖਾਲਸਾ ਸਕੂਲ ਨੂੰ ਸਾਰਿਆਂ ਨੂੰ ਰਿਕੁਐਸਟ ਹੈ, ਤੁਸੀਂ ਸਾਡੇ ਨੂੰ ਸਾਨੂੰ ਇੰਗੇਜ ਕਰੋ, ਅਸੀਂ ਸਾਡੀ ਟੀਮ ਭੇਜਾਂਗੇ ਜਾਂ ਅਸੀਂ ਜ਼ੂਮ ਦੇ ਉੱਤੇ ਉਹਨਾਂ ਨੂੰ ਟ੍ਰੇਨਿੰਗ ਦੇ ਸਕਦੇ ਹਾਂ, ਪੇਰੈਂਟਸ ਨੂੰ ਵੀ ਤੇ ਬੱਚਿਆਂ ਨੂੰ, ਕਿ ਤੁਹਾਡੇ ਹੱਕ ਕੀ ਨੇ ਔਰ ਤੁਹਾਨੂੰ ਕਿਸ ਤਰ੍ਹਾਂ ਆਪਣੇ ਬੁਲਿੰਗ ਨੂੰ ਅਵੋਇਡ ਕਰਨਾ ਚਾਹੀਦਾ।
ਆਮ ਕਰਕੇ ਕੁਝ ਸਿੱਖਾਂ ਨੂੰ ਏਅਰਪੋਰਟਸ ਦੇ ਉੱਤੇ ਵੀ ਪ੍ਰੋਬਲਮਸ ਆਉਂਦੀਆਂ ਨੇ।
ਹਾਂਜੀ
ਪਹਿਲੇ ਪਹਿਲੇ ਸੁਣਦੇ ਸੀ ਵੀ ਯੂਨਾਈਟਿਡ ਸਿੱਖ ਬਹੁਤ ਕੰਮ ਕਰਦੀ ਹੈ, ਅੱਜ ਕੱਲ੍ਹ ਵੀ ਤੁਹਾਡਾ ਉਹ ਕਾਰਜ ਖੇਤਰ ਉਸੇ ਤਰ੍ਹਾਂ ਚੱਲਦਾ, ਜਾਂ ਫਿਰ ਜੇ ਕਿਸੇ ਨੂੰ ਏਅਰਪੋਰਟ ਦੇ ਉੱਤੇ ਖਾਸ ਕਰਕੇ ਪ੍ਰੋਬਲਮ ਆਉਂਦੀ ਹੈ ਜਾਂ ਸਿਕਿਉਰਿਟੀ ਤੇ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਡੀ ਸੰਸਥਾ ਦੇ ਨਾਲ ਜੇ ਸੰਪਰਕ ਕਰਨਾ ਹੋਵੇ ਕਿੱਦਾਂ ਹੋ ਸਕਦਾ?
ਹਾਂਜੀ, ਬਿਲਕੁਲ ਜੀ। ਹਾਂਜੀ, ਤੁਸੀਂ ਜੀ ਬਿਲਕੁਲ ਯੂਨਾਈਟਿਡ ਸਿੱਖਸ ਡਾਟ ਔਰਗ 'ਤੇ ਜਾ ਸਕਦੇ ਹੋ। ਉੱਥੇ ਸਾਡਾ ਈਮੇਲ ਐਡਰੈਸ ਹੈ, ਸਾਡਾ ਫੋਨ ਨੰਬਰ ਹੈ ਇੱਕ ਅੱਠ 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 ਦੋ ਚਾਰ ਤਿੰਨ ਇੱਕ ਛੇ ਨੌਂ ਸੱਤ। ਤੁਸੀਂ ਇੱਥੇ ਕਾਲ ਕਰ ਸਕਦੇ ਹੋ। ਸਾਡੀ ਉਮੀਦ ਕਰਕੇ ਇੱਕ ਹੈਲਪਲਾਈਨ ਹੈ ਜਿਹਦੇ 'ਚ, ਐਕਸਕਿਊਜ਼ ਮੀ, ਤੁਸੀਂ ਕਾਲ ਕਰਕੇ ਦੱਸ ਸਕਦੇ ਹੋ ਕਿ ਬਈ ਤੁਹਾਨੂੰ ਕੀ ਪ੍ਰੋਬਲਮ ਹੈ। ਸਾਡੇ ਕੋਲ ਫੈਮਿਲੀ ਰਿਲੇਟਡ ਇਸ਼ੂਜ਼ ਵੀ ਕਾਫੀ ਆਉਂਦੇ ਨੇ, ਜਿਹੜੇ ਕਿ ਕਈ ਜਿਹੜੀਆਂ ਬੀਬੀਆਂ ਮੈਰਿਡ ਤੋਂ ਬਾਅਦ ਜਾਂ ਬੰਦੇ ਜਿਹੜੇ ਇੰਡੀਆ ਤੋਂ ਆਏ ਨੇ, ਉਹਨਾਂ 'ਤੇ ਕੁਝ ਪਰਿਵਾਰ ਜਿਹੜੇ ਆਪਣੇ ਮੁਸ਼ਕਲਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ, ਜਿੱਥੇ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ, ਉਹ ਸਾਡੀ ਉਮੀਦ ਹੈਲਪਲਾਈਨ ਨੂੰ ਕਾਲ ਕਰਦੇ ਨੇ। ਸੋ ਜਿਹੜੀਆਂ ਇਮੀਗ੍ਰੈਂਟਸ ਨੂੰ ਪ੍ਰੋਬਲਮਸ ਆਉਂਦੀਆਂ ਨੇ, ਅਸੀਂ ਟੈਕਲ ਕਰਦੇ ਹਾਂ। ਸਾਡਾ ਲੀਗਲ ਸੈੱਲ ਹੈਗਾ, ਤੁਸੀਂ ਸਾਨੂੰ ਕਾਲ ਕਰੋ। ਸਾਡੇ ਨੁਮਾਇੰਦੇ ਨੇ ਇੱਥੇ ਮਨਜੀਤ ਸਿੰਘ ਜੀ ਟ੍ਰੇਸੀ ਵਿੱਚ, ਜਸਵੀਰ ਸਿੰਘ ਜੀ ਤੇ ਆਪਣਾ ਕਰਨਦੀਪ ਜਿਹੜੇ ਨੇ, ਇਹ ਫਰੀਮੌਂਟ ਔਰ ਜਿਹੜਾ ਸਾਰਾ ਏਰੀਆ ਪੂਰਾ ਜਿਹੜਾ ਕੋਆਰਡੀਨੇਟ ਕਰਦੇ ਨੇ, ਤੇ ਤੁਸੀਂ ਇਹਨਾਂ ਨੂੰ ਰੀਚ ਆਊਟ ਕਰ ਸਕਦੇ ਹੋ। ਸਾਡੀ ਵੈਬਸਾਈਟ ਤੇ ਅਗੇਨ ਯੂਨਾਈਟਿਡ ਸਿੱਖਸ ਡਾਟ ਔਰਗ ਤੇ ਜਾ ਕੇ ਤੁਸੀਂ ਵੋਲੰਟੀਅਰ ਕਰਨਾ ਚਾਹੁੰਦੇ ਹੋ, ਫਾਰਮ ਭਰ ਸਕਦੇ ਹੋ।
ਤੇ ਅਸੀਂ ਇਕੱਠੇ ਮਿਲ ਕੇ ਜੋ ਰਿਜ਼ਲਟ ਲੈ ਕੇ ਆ ਸਕਦੇ ਹਾਂ, ਉਹ ਇਕੱਲੇ ਬੰਦੇ ਨਹੀਂ ਕਰ ਸਕਦਾ। ਔਰ ਇਹ ਤੁਹਾਡੀ ਸਾਰਿਆਂ ਦੀ ਸਾਂਝੀ ਸੰਸਥਾ ਹੈਗੀ ਹੈ ਔਰ ਅਸੀਂ ਮਿਲ ਕੇ ਆਪਣੇ ਜਿਹੜੇ ਰਾਈਟਸ ਤੇ ਪਹਿਰਾ ਦਈਏ।
ਬਹੁਤ ਧੰਨਵਾਦ ਜੀ। ਯੂਨਾਈਟਿਡ ਸਿੱਖ ਦੇ ਜਿਹੜੇ ਬ- ਸੇਵਾਦਾਰ ਇੱਥੇ ਪਹੁੰਚੇ ਹੋਏ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਉੱਚੇ ਉੱਚੇ ਤੌਰ ਤੇ ਇੱਥੇ ਪਹੁੰਚੇ। ਹਾਂਜੀ, ਕੁਝ ਕਹਿਣਾ ਚਾਹੋਗੇ?
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੀਸੈਂਟਲੀ ਯੂਨਾਈਟਿਡ ਸਿੱਖਸ ਨਾਲ ਜੁੜਿਆ ਹਾਂ, ਲਾਈਕ ਤਿੰਨ ਕੁ ਮਹੀਨੇ ਹੋਏ ਨੇ ਮੈਨੂੰ ਜੁੜੇ ਨੂੰ। ਸੋ ਮੈਨੂੰ ਵੀਰ ਜੀ ਉਹਨਾਂ ਨੇ ਰੀਚ ਆਊਟ ਕੀਤਾ ਸੀ ਕਿ ਸਾਡਾ ਜਿਹੜਾ Central Valley and Bay Area ਦਾ ਜਿਹੜਾ ਏਰੀਆ ਵਾ, ਇੱਥੇ ਸਾਡਾ ਕੋਈ ਵੀ ਯੂਨਾਈਟਿਡ ਸਿੱਖਸ ਦਾ ਰਿਪਰੈਜ਼ੈਂਟੇਟਿਵ ਨਹੀਂ ਹੈਗਾ। ਸੋ ਮੇਰੇ ਸਿਸਟਰ ਇਨ ਲਾ ਨੇ, ਉਹ ਐਲ ਏ ਸਾਈਡ ਕਵਰ ਕਰ ਰਹੇ ਨੇ। ਸੋ ਉਹਨਾਂ ਦੇ ਥਰੂ ਵੀਰ ਜੀ ਉਹਨਾਂ ਨੇ ਰੀਚ ਆਊਟ ਕੀਤਾ ਹੈਗਾ ਕਿ ਆਹ ਸਾਡੇ ਲਾਈਕ ਯੂਨਾਈਟਿਡ ਸਿੱਖਸ ਇੱਦਾਂ ਹੀ ਕੰਮ ਕਰਦੇ ਆ। ਔਰ ਜਦੋਂ ਮੈਨੂੰ ਪ੍ਰੋਜੈਕਟਸ ਦਾ ਪਤਾ ਲੱਗਾ ਕਿ ਜਿੱਦਾਂ ਹੁਣ ਤੁਹਾਨੂੰ ਵੀਰ ਜੀ ਨੇ ਦੱਸਿਆ ਉਮੀਦ ਹੈਲਪਲਾਈਨ ਆ, so that is a very beneficial helpline for children and the women mostly. So ਉਹਨਾਂ ਵਾਸਤੇ ਇਹ ਜ਼ਿਆਦਾ ਜ਼ਰੂਰੀ ਹੈ ਕਿ ਆਪਣੇ ਰਾਈਟਸ ਨੂੰ ਔਰ ਆਪਣੇ ਜਿਹੜੇ ਜਿਹੜੇ ਤੁਹਾਡੇ ਹੱਕ ਹਕੂਕ ਇਸ ਕੰਟਰੀ ਵਿੱਚ ਤੁਹਾਡੇ ਹੈਗੇ ਨੇ, ਤੁਸੀਂ ਉਹਨਾਂ ਨੂੰ ਅ, ਸੰਪੂਰਨ ਤੌਰ 'ਤੇ ਕਿਸ ਤਰ੍ਹਾਂ ਯੂਜ਼ ਕਰਨਾ। ਕਈ ਵਾਰੀ ਕੀ ਹੁੰਦਾ ਕਿ ਤੁਹਾਨੂੰ ਪਤਾ ਹੁੰਦਾ ਵਾ ਕਿ ਚੀਜ਼ ਹਾਂ ਸਾਡੇ ਕੋਲ ਹੈਗੀ, ਬਟ ਤੁਹਾਨੂੰ ਯੂਜ਼ ਕਰਨ ਦਾ, ਤੁਹਾਨੂੰ ਉਸ ਚੀਜ਼ ਨੂੰ ਵਰਤਣ ਦਾ ਪਤਾ ਨਹੀਂ ਹੁੰਦਾ। ਉਹਦੇ ਵਾਸਤੇ ਇੱਕ ਯੂਨਾਈਟਿਡ ਸਿੱਖਸ ਇੱਕ ਬਹੁਤ ਵਧੀਆ ਮੀਡੀਅਮ ਬਣ ਰਹੀ ਹੈ। ਔਰ ਅ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਖਾਲਸਾ ਸਕੂਲਸ ਵਿੱਚ ਜਾ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਵਰਕਸ਼ਾਪਸ ਅਰੇਂਜਮੈਂਟ ਅਰੇਂਜ ਕਰੀਏ, ਜਿਹਦੇ ਵਿੱਚ ਬੱਚਿਆਂ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਦੱਸਿਆ ਜਾਂਦਾ ਹੈ, ਤੁਸੀਂ ਅ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਚਾਹੇ ਬੁਲਿੰਗ ਦੀ ਪ੍ਰੋਬਲਮ ਆਉਂਦੀ ਹੈ ਜਾਂ ਲਾਈਕ ਐਲਡਰਲੀ ਜਿਹੜੇ ਲੋਕ ਨੇ, ਬਜ਼ੁਰਗ ਜਿਹੜੇ ਨੇ, ਉਹਨਾਂ ਨੂੰ ਜੇ ਹੇਟ ਕ੍ਰਾਈਮ ਕਿਤੇ ਐਨਕਾਊਂਟਰ ਹੁੰਦਾ, ਉਹ ਸਾਨੂੰ ਰੀਚ ਆਊਟ ਕਰਦੇ ਔਰ ਸਾਡੀ ਜਿਹੜਾ ਲੀਗਲ ਵਿੰਗ ਹੈ ਉਹ ਉਹ- ਉਸ ਲਾਈਕ ਉਸ ਕੇਸ ਨੂੰ ਆਪਣੇ ਤਰੀਕੇ ਨਾਲ ਹੈਂਡਲ ਕਰਦਾ ਹੈ। ਔਰ ਇਹ ਜਿਹੜੀਆਂ ਜਿਹੜੀਆਂ ਸਾਰੀਆਂ ਸ- ਅ, ਅ, ਸੇਵਾਵਾਂ ਨੇ, ਇਹ ਸਾਰੀਆਂ ਸੰਗਤ ਦੀ ਹੈਲਪ ਦੇ ਨਾਲ ਹੀ ਚੱਲ ਰਹੀਆਂ ਨੇ। ਸੋ ਜੇ ਜਿੰਨੀ ਦੇਰ ਤੱਕ ਸਾਨੂੰ ਸੰਗਤ ਸਪੋਰਟ ਨਹੀਂ ਕਰੇਗੀ, ਉਨੀ ਦੇਰ ਤੱਕ ਅਸੀਂ ਵੀ ਇੱਕ ਵੀ ਕਦਮ ਅੱਗੇ ਨਹੀਂ ਪੁੱਟ ਸਕਦੇ। ਸੋ ਮੈਂ ਸਭ ਤੋਂ ਪਹਿਲਾਂ ਤਾਂ ਅ, ਧੰਨਵਾਦ ਕਰਨਾ ਚਾਹੁੰਦਾ ਸੰਗਤ ਦਾ। ਜਿੱਥੇ ਵੀ ਜਾਈਦਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਸੰਗਤ ਬਹੁਤ ਸਪੋਰਟ ਕਰਦੀ ਹੈ। ਔਰ ਸਪੈਸ਼ਲੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਯੂਨਾਈਟਿਡ ਸਿੱਖਸ ਔਰ like Central Valley and Bay Area ਦੇ ਵਿੱਚ ਆ ਰਹੀ ਹੈ ਔਰ ਇਹਨਾਂ ਦੀਆਂ ਜਿਹੜੇ ਪ੍ਰੋਬਲਮਸ ਨੇ ਉਹਨਾਂ ਨੂੰ ਸੁਣੀ ਜਾ ਰਹੀਆਂ ਨੇ, ਸੁਣ- ਸੁਣੀ ਜਾ ਰਹੀ ਹੈ, ਔਰ ਬਹੁਤ ਖੁਸ਼ ਹੁੰਦੇ ਨੇ ਲੋਕ, ਬਹੁਤ ਭ- ਭਰਵਾਂ ਹੁੰਗਾਰਾ ਦੇ ਰਹੇ ਨੇ। Thank you.
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂ, ਬਹੁਤ ਸਾਰਾ ਧੰਨਵਾਦ। ਹਰਦਿਆਲ ਸਿੰਘ ਭਾਜੀ ਨਿਊ ਜਰਸੀ ਤੋਂ ਆਏ ਆ, ਪਾਕਿਸਤਾਨ ਤੋਂ ਹਰਦਿਆਲ ਸਿੰਘ ਆਏ ਆ, ਸਾਡੇ ਦੂਸਰੇ ਮੈਂਬਰ ਕੈਲੀਫੋਰਨੀਆ ਤੋਂ। ਤੇ ਮੈਂ ਸਾਰਾ ਤੁਸੀਂ ਕਵਰੇਜ ਕਰ ਲਈ ਹੈ। ਅਸੀਂ ਮੇਰਾ ਖਿਆਲ ਹੈ ਦੋ ਹਜ਼ਾਰ ਉੱਨੀ ਤੋਂ ਇੱਥੇ ਜੁੜੇ ਹੋਏ ਆ। ਜਿੱਥੇ ਵੀ ਕੋਈ ਲੋੜ ਹੁੰਦੀ ਆ, ਕਿਤੇ ਅੱਗ ਲੱਗੀ ਕੈਲੀਫੋਰਨੀਆ 'ਚ, ਅਸੀਂ ਸਮਾਨ ਲੈ ਕੇ ਹਾਜ਼ਰ ਹੋ ਜਾਈਦਾ। ਹਿਊਸਟਨ ਦੇ ਵਿੱਚ ਜਦੋਂ ਧਾਲੀਵਾਲ, ਸੰਦੀਪ ਧਾਲੀਵਾਲ, ਉਹਨੇ ਸਾਡਾ ਸਹਿਯੋਗ ਕੀਤਾ ਸੀ, ਅਸੀਂ ਇੱਥੋਂ ਬੜਾ ਭਾਰੀ ਟਰੱਕ ਇਸ ਗੁਰਦੁਆਰੇ ਚੋਂ ਭੇਜਿਆ ਸੀ, ਤੁਹਾਨੂੰ ਯਾਦ ਹੋਏਗਾ।
ਜੀ। ਬਿਲਕੁਲ ਜੀ।
ਤੇ ਇਸ ਤਰ੍ਹਾਂ ਹੋਰ ਵੀ ਜਦੋਂ ਵੀ ਕਿਤੇ ਲੋੜ ਪਈ ਆ, ਅਸੀਂ ਹਾਜ਼ਰ ਰਹੀਦਾ। ਤੇ ਕਿਸੇ ਭੈਣ ਭਰਾ ਨੂੰ ਜ਼ਰੂਰਤ ਹੋਵੇ, ਸਾਡੇ ਤੇ ਪਹੁੰਚ ਕਰੋ। ਕਿਸੇ ਨੂੰ ਕੋਈ ਜ਼ਰੂਰਤ ਆ, ਕਿਸੇ ਨੂੰ ਕੋਈ ਐਜੂਕੇਸ਼ਨ ਦੀ ਲੋੜ ਆ, ਰਿਲੀਜੀਅਸ ਅਪਲਿਫਟ ਕਰਨ ਦੀ ਲੋੜ ਆ, ਅਸੀਂ ਹਾਜ਼ਰ ਹਾਂ।
ਬਹੁਤ ਧੰਨਵਾਦ ਜੀ। ਹਾਂਜੀ ਸਿੱਧੂ ਸਾਹਿਬ, ਕੁਝ ਕਹੋਗੇ ਜੀ?
ਧੰਨਵਾਦ ਜੀ।
ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਦੇਖ ਰਹੇ ਸੀ Punjabi Virasat U S A. ਅਸੀਂ ਉਚੇਚੇ ਤੌਰ ਤੇ ਦੋਨੋਂ ਭਾਈ ਹਰਦਿਆਲ ਸਿੰਘ ਜੀ ਦਾ ਅਮਰੀਕਾ ਤੋਂ ਤੇ ਪਾਕਿਸਤਾਨ ਤੋਂ ਜੋ ਪਹੁੰਚੇ ਨੇ ਸਾਡੇ ਕੋਲ ਇੱਥੇ ਇਸ ਏਰੀਏ 'ਚ, ਬਹੁਤ ਧੰਨਵਾਦ ਤੁਹਾਡਾ। ਦੇਖਦੇ ਰਹੋ Punjabi Virasat U S A.